ਇਹ ਕਹਾਣੀ ਹੈ ਪਿੰਡ ਬਰਗਾੜੀ ਵਿੱਚ ਰਹਿ ਰਹੇ ਦੋ ਭਰਾਵਾਂ ਦੀ ਜ਼ਮੀਨ ਦੇ ਰੋਲੇ ਨੂੰ ਲੈ ਕੇ। ਦੋਨੋਂ ਭਰਾਵਾਂ ਦਾ ਆਪਸੀ ਮੇਲ ਖਤਮ ਹੋ ਗਿਆ ਤੇ ਭਾਈ ਸ਼ਰੀਕ ਬਣ ਗਏ। ਜਿਵੇਂ ਕਹਿੰਦੇ ਨੇ ਨੋਹਾਂ ਨਾਲੋਂ ਮਾਸ ਕਦੇ ਅੱਡ ਨਹੀਂ ਹੁੰਦਾ, ਉਵੇਂ ਹੀ ਬਲਵੰਤ ਸਿੰਘ ਤੇ ਜਸਵੰਤ ਸਿੰਘ ਦੇ ਬੱਚੇ ਇੱਕ ਦੂਜੇ ਤੋਂ ਜਾਨ ਵਾਰਦੇ ਸੀ। ਬਾਕੀ ਦੀ ਕਹਾਣੀ ਤੁਹਾਨੂੰ ਦੱਸਦੇ ਹਾਂ ਅਸੀਂ ਇੱਕ ਨਿੱਕੀ ਜਿਹੀ ਵੀਡੀਓ ਦੇ ਦੁਆਰਾ।
ਓਹੋ, ਧੁੱਪ ਬਾਹਲੀ ਹੋ ਗਈ। ਲੈ ਕੁੜੀਆਂ ਹੀ ਉੱਠੀਆਂ ਹੀ ਨਹੀਂ ਅੱਜ ਤੱਕ। ਕੁੜੀਆਂ ਨੂੰ ਉਠਾਵਾਂ ਪਹਿਲਾਂ ਤਾਂ, ਚਾਹ ਦੀ ਘੁੱਟ ਪੀਣਗੀਆਂ ਜੀ। ਕਾਜਲ ਪੁੱਤ, ਕਾਜਲ ਪੁੱਤ, ਉੱਠ ਖੜ ਪੁੱਤ, ਕਿੰਨਾ ਦਿਨ ਚੜ ਕੇ ਆ ਗਿਆ, ਦੇਖ ਲੈ ਸੱਤ ਵੱਜ ਗਏ। ਖੜੀ ਹੋ ਜਾ ਪੁੱਤ।
ਉੱਠ ਜਾਂਦੇ ਆ ਮੰਮੀ, ਸਿਹਤ ਲੱਗ ਜਾਂਦੀ ਆ।
ਪ੍ਰੀਤੀ ਪੁੱਤ ਖੜੀ ਹੋ, ਦੇਖ ਲੈ ਕਿਵੇਂ ਸੁੱਤੀਆਂ ਪਈਆਂ ਹੈਗੀਆਂ ਆਰਾਮ ਨਾਲ। ਐਨ ਵੀ ਕੋਈ ਕੰਮ ਕਰਾ ਦਈਏ ਮਾੜਾ ਮੋਟਾ। ਖੜੀਆਂ ਹੋ ਜਾਓ, ਗੁਰੂ ਘਰ ਵੀ ਜਾਣਾ ਨਹਾ ਕੇ, ਟਾਈਮ ਇੰਨਾ ਹੋ ਗਿਆ। ਆ ਦੇਖਾ ਮਸਤੀ ਪਈ ਆ। ਖੜੀ ਹੋ ਜਾ ਪੁੱਤ।
ਪ੍ਰੀਤ, ਏ ਉੱਠ ਜਾ ਚੱਲ, ਬੇਬੇ ਨੇ ਨਹੀਂ ਸੌਣ ਦੇਣਾ ਆਪਾਂ ਨੂੰ।
ਕੀ ਆ, ਇੰਨਾ ਸੋਹਣਾ ਸੁਪਨਾ ਚੱਲ ਰਿਹਾ ਸੀ, ਸਾਰਾ ਖਰਾਬ ਕਰਤਾ।
ਤੈਨੂੰ ਕਦੋਂ ਤੋਂ ਸੋਹਣੇ ਸੁਪਨੇ ਆਉਣ ਲੱਗ ਗਏ? ਤੇਰੇ ਤਾਂ ਘੋੜੇ ਬੋਤੇ ਹੀ ਚੱਲਦੇ ਆ ਸੁਪਨਿਆਂ 'ਚ ਵੀ।
ਤੈਨੂੰ ਕੀ ਪਤਾ ਕਿੰਨਾ ਸੋਹਣਾ ਸੁਪਨਾ ਆਇਆ ਸੀ, ਬਾਪੂ ਆਇਆ ਸੀਗਾ ਸੁਪਨੇ 'ਚ।
ਹੈਂ, ਸੱਚੀ? ਕੀ ਕਹਿੰਦਾ ਫਿਰ ਬਾਪੂ?
ਬਾਪੂ ਕਹਿੰਦਾ ਕੱਲ੍ਹ ਨੂੰ ਰੱਖੜੀਆਂ ਨੇ, ਤਾਏ ਕੇ ਜਾ ਕੇ ਵੀਰੇ ਦੇ ਰੱਖੜੀ ਬੰਨ੍ਹ ਆਇਓ।
ਚੱਲ ਉੱਠ ਖੜ, ਨਹੀਂ ਤਾਂ ਜੇ ਬੇਬੇ ਨੂੰ ਪਤਾ ਲੱਗ ਗਿਆ ਨਾ, ਦੋਨਾਂ ਦੇ ਪੈਣਗੀਆਂ।
ਮੰਮੀ,
ਹਾਂ ਪੁੱਤ,
ਚਾਹ ਲਿਆ ਦੇ ਸਾਨੂੰ।
ਲਿਆਉਣੀ ਆ।
ਮੈਂ ਸੱਚ ਐਂ ਕਹਿੰਦੀ ਸੀ, ਆਪਾਂ ਨਵੇਂ ਸੂਟ ਨਾ ਸਵਾ ਕੇ ਲਿਆਈਏ ਰੱਖੜੀ।
ਕਦੇ ਆਪ ਵੀ ਉੱਠ ਕੇ ਪੀ ਲਿਆ ਕਰੋ, ਬੈਠੀਆਂ ਹੀ ਭਾਲਦੀਆਂ ਚਾਹ।
ਫਿਰ ਕੀ ਹੋ ਗਿਆ ਮੰਮੀ, ਤੇਰੇ ਹੱਥੋਂ ਤਾਂ ਨਾ ਊਂ ਵੀ ਬਹੁਤ ਕੁਝ ਸਵਾਦ ਲੱਗਦਾ ਹੈਗਾ।
ਲੈ ਫੜ। ਹੋਰ ਕਰਨ ਦੀਆਂ ਮਾਰੀਆਂ ਕਹਿ ਦਿੰਦੀਆਂ। ਓਹੋ।
ਮੰਮੀ, ਮੈਂ ਨਾ ਐਂ ਕਹਿੰਦੀ ਸੀਗੀ ਵੀ ਰੱਖੜੀ ਆ ਰਹੀ ਹੈਗੀ ਤੇ ਸਾਨੂੰ ਸੂਟ ਹੀ ਦਵਾ ਲਿਆ ਨਵੇਂ।
ਹਾਂ ਪੁੱਤ।
ਕੋਈ ਨਾ, ਦਵਾ ਲਿਆਉਂਗੀ। ਤੁਹਾਨੂੰ ਕਾਹਦਾ ਚਾਅ ਚੜਿਆ ਰੱਖੜੀਆਂ ਦਾ? ਭਾਈ ਤਾਂ ਹੈ ਨਹੀਂ ਤੁਹਾਡੇ।
ਫਿਰ ਕੀ ਆ, ਅਸੀਂ ਤਾਏ ਦੇ ਮੁੰਡੇ ਦੇ ਬੰਨੇ ਆਵਾਂਗੇ, ਹਨਾ?
ਹਾਂ।
ਤੇ ਤੈਨੂੰ ਪਤਾ, ਤੇਰੀ ਤਾਈ ਬੰਨਣ ਦੇ ਦੂਗੀ ਰੱਖੜੀ?
ਕੋਈ ਨਹੀਂ, ਅਸੀਂ ਬੰਨ੍ਹ ਆਵਾਂਗੇ ਆਪੇ ਜਾ ਕੇ।
ਹੋਰ ਕੀ, ਤੁਸੀਂ ਤਾਂ ਮੰਮੀ ਉਹੀ ਫਿਕਰ।
ਸੋਹਣੇ ਸੋਹਣੇ ਸੂਟ ਬਣਵਾ ਦਿਓ।
ਨਾਲੇ ਕੋਈ ਕੰਮ ਧੰਦਾ ਕਰ ਲਿਆ ਕਰੋ ਉੱਠ ਕੇ, ਜੇ ਮੈਂ ਸੰਗ ਲਾਈ ਪਈ ਪਈਆਂ ਰਹਿੰਦੀਆਂ। ਐ ਨਹੀਂ ਪਤਾ ਹੈਗਾ ਵੀ ਕੋਈ ਕੰਮ ਧੰਦਾ ਕਰਦੀ ਗਾਹਾਂ ਬਗਾਨੇ ਘਰੇ ਜਾਣਾ ਹੈ, ਕੀ ਆਖਣਗੇ ਅਗਲੇ ਵੀ ਮਾਂ ਨੇ ਕੀ ਸਿਖਾ ਕੇ ਤੋਰਿਆ।
ਮੰਮੀ, ਤੁਸੀਂ ਫਿਕਰ ਨਾ ਕਰੋ, ਕੱਲ ਤੋਂ ਨਾ ਅਸੀਂ ਜਲਦੀ ਉੱਠ ਜਾਇਆ ਕਰਾਂਗੇ, ਨਾਲੇ ਤੁਹਾਡਾ ਸਾਰੇ ਕੰਮ ਵੀ ਕਰਾ ਦਾਂਗੇ।
ਤੁਹਾਡਾ ਰੋਜ਼ ਦਾ ਹੀ ਕੰਮ ਹੈ ਇਹ, ਰੋਜ਼ ਕਹਿ ਦਿੰਦੀਆਂ ਵੀ ਟਾਈਮ ਨਾਲ ਉੱਠ ਕੇ ਕਰ ਲਾਂਗੇ ਕੰਮ।
ਮੰਮੀ, ਅੱਜ ਨਾ ਪਤਾ ਰਾਤ ਮੈਂ ਲੇਟ ਸੋਈ ਸੀਗੀ, ਪੜ੍ਹੀ ਜਾਂਦੇ ਸੀਗੇ ਅਸੀਂ।
ਹਾਂ, ਮੈਨੂੰ ਪਤਾ ਹੀ ਹੈ ਕਿਹੜਾ ਪੜ੍ਹਦੀਆਂ, ਸਾਰੀ ਰਾਤ ਮੋਬਾਈਲ ਦੇਖੀ ਜਾਂਦੀਆਂ ਰਹਿੰਦੀਆਂ।
ਬੀਬੀ, ਇੰਨੀ ਟੈਨਸ਼ਨ ਨਾ ਲਿਆ ਕਰ, ਅਸੀਂ ਆਪੇ ਸਾਰਾ ਕੁਝ ਸਹੀ ਕਰ ਦਾਂਗੇ।
ਟੈਨਸ਼ਨ ਕਿਵੇਂ ਨਾ ਲਵਾਂ? ਤੇਰਾ ਪਿਓ ਤਾਂ ਛੱਡ ਕੇ ਵਗ ਗਿਆ ਮੈਨੂੰ, ਤੇ ਟੈਨਸ਼ਨ ਹੋਵੇ ਨਾ? ਕੋਠੇ ਜਿੱਡੀਆਂ ਹੋ ਗਈਆਂ, ਤੁਹਾਨੂੰ ਤਾਂ ਉੜਦੀ ਨੀਗੀ।
ਚੱਲ ਮੰਮੀ, ਹੁਣ ਗੁੱਸੇ ਹੀ ਰਹੇਂਗੀ ਤਾਂ ਸਵੇਰੇ ਸਵੇਰੇ ਹੀ ਖਿਜਣ ਲੱਗ ਜਾਂਦੀ ਆ।
ਚੱਲ ਗੁੱਸੇ ਨਾ ਕਰਿਆ ਕਰ, ਠੀਕ ਆ?
ਚੱਲ ਐ ਵੜਿਆ ਲਿਆ ਕਰੋ ਮਾਂ ਨੂੰ। ਚੱਲ ਚੰਗਾ, ਪੀ ਲੋ ਚਾਹ।
ਰੋਟੀ ਬਣ ਗਈ?
ਆਹੋ, ਰੋਟੀ ਬਣ ਗਈ।
ਰੋਟੀ ਵੀ ਲਿਆਈ ਦੋ, ਅਸੀਂ ਇਕੱਠੇ ਹੀ ਖਾ ਲਾਂਗੇ।
ਕੋਈ ਨਾ ਕੋਈ ਨਾ, ਪਹਿਲਾਂ ਨਹਾ ਧੋ ਲੋ, ਕੋਈ ਮਾੜਾ ਮੋਟਾ ਗੁਰੂ ਘਰ ਜਾ ਜਾ ਆਉਂਦੀਆਂ, ਨਹਾ ਕੇ ਰੋਟੀ ਦਾ ਹੋ ਗਿਆ ਤੁਹਾਨੂੰ।
ਮੰਮੀ ਵੀ ਨਾ ਸਵੇਰੇ ਹੀ ਬੋਲਣ ਲੱਗ ਜਾਂਦੀ ਆ।
ਲੱਗ ਜਾਂਦੀ ਸਵੇਰੇ ਸਵੇਰੇ।
ਨੀ ਪ੍ਰੀਤੋ, ਚਾਹ ਲਿਆ ਦੇ, ਮੈਂ ਖੇਤ ਜਾਣਾਗਾ।
ਲੈ ਫੜ, ਉਹੀ ਪੈਰਾਂ ਥੱਲੇ ਅੱਗ ਮਚਾਈ ਰੱਖਦਾ। ਹੁਣ ਚਾਹ ਬਣਦੀ ਉਹ ਬਣੂਗੀ।
ਉਹ ਖੇਤ ਜਾਣਾਗਾ, ਲਾਈਟ ਆ ਰਹੀ ਆ, ਤੈਨੂੰ ਕੀ ਪਤਾ।
ਵਗ ਜੀ ਕੋਈ ਨਾ ਖੇਤ। ਤੇ ਆਹ ਮੁੰਡਾ
ਉਹ ਕਿਹੜਾ ਘਰੇ ਖੜਦਾ, ਖਬਰਾਂ ਕਿੱਧਰ ਗਿਆ।
ਹੁਣ ਕਿੱਧਰ ਲੰਘ ਗਿਆ ਉਹ?
ਮੈਨੂੰ ਕੀ ਪਤਾ ਕਿੱਧਰ ਲੰਘ ਗਿਆ, ਤੈਨੂੰ ਦੱਸ ਕੇ ਗਿਆ ਹੋਊਗਾ।
ਅੱਗੇ ਮੈਨੂੰ ਰੋਜ਼ ਹੀ ਸਾਈਨ ਕਰਕੇ ਜਾਂਦਾ ਵੀ ਮੰਮੀ ਮੈਂ ਫਲਾਣੀ ਥਾਂ ਜਾਣਾ ਹਨਾ।
ਤੇਰੇ ਨਾਲ ਸਾਰੀ ਗੱਲ ਸ਼ੇਅਰ ਕਰਦਾ ਉਹ।
ਵੇ ਕਾਹਨੂੰ ਕਰਦਾ ਸਿਰ ਤੇਰੇ ਤਾਂ ਊਈਂ ਢਿੱਡ 'ਚ ਬੇਈਮਾਨਾ ਰਹਿੰਦਾ ਵੀ ਪਤਾ ਨਹੀਂ ਮਾਂ ਪੁੱਤ ਕੀ ਗੁੱਟਰ ਗੂੰ ਕਰਦੇ ਨੇਗੇ।
ਲੈ ਆ ਗਿਆ ਹੌਲੀ ਹੌਲੀ ਕਰਕੇ। ਆਇਆ, ਆ ਜਾ। ਹੋਰ ਲਾਇਆ ਉਹਦਾ ਟਾਈਮ, ਹਜੇ ਕਿਹੜਾ ਕੋਈ ਟਾਈਮ ਹੋਇਆਗਾ ਨਾ। ਕਿੱਧਰੋਂ ਆਏ ਹੋਏ ਹੌਲੀ ਹੌਲੀ ਕਰਕੇ? ਆ ਮੱਝਾਂ ਮੁੱਝਾਂ ਦੇਖ ਲਿਆ ਕਰ, ਪਾਣੀ ਪੂਣੀ।
ਵੇ ਮੇਰੀ ਗੱਲ ਸੁਣ ਬੇ, ਮੁੰਡੇ ਨੂੰ ਚਾਹ ਪਾਣੀ ਪੀ ਲੈਣ ਦੇ, ਪਤਾ ਨਹੀਂ ਕੀ ਭਰਿੰਡਾ ਖਾਂਦਾ, ਉੱਠਣ ਸਾਰ ਲੱਗ ਜਾਂਦਾ, ਬਾਹਲੀ ਜ਼ਿਆਦੇ ਮੱਚਦਾ ਇਹਦੇ ਤਾਂ।
ਲੈ ਮੱਚਦਾ ਕਿਉਂ ਨਹੀਂ?
ਇੱਧਰ ਆ ਜਾ ਵੇ ਮੁੰਡਿਆ, ਇੱਧਰ ਆ ਜਾ।
ਆ ਦੇਖ ਲੈ, ਡੱਕਾ ਨੀ ਤੋੜਦਾ ਕੰਮ ਦਾ।
ਕੰਮ ਦਾ ਡੱਕਾ ਤੋੜਦਾ, ਤੈਂ ਤਾਂ ਮਾਰਿਆ ਨੇਰੀ ਲਿਆ ਰੱਖੇ ਕੰਮ ਕਰਕੇ।
ਆ ਜਾ, ਬਿਸਤਰਾ ਵਿਛਾ ਦੇ ਇਹਨੂੰ, ਬਿਸਤਰਾ ਪੈ ਜਾਊਗਾ।
ਕੋਈ ਨਾ ਪੈ ਜੂਗਾ, ਜਦੋਂ ਤੂੰ ਇਹੋ ਜਿਹੀ ਉਮਰ ਚ ਤੀ ਬਥੇਰੇ ਕਾਰਨਾਮੇ ਕਰੇ ਨੇ ਤੈਂ।
ਆਹ ਕਰੇ ਨੇ ਕਾਰਨਾਮੇ, ਤੂੰ ਦੇਖ ਕੇ ਆਂਦੀ ਸੀ ਨਾ।
ਹਾਂ ਵੇ ਨਹੀਂ ਦੇਖਦੀ ਤੇ ਆਂਢੀ ਗੁਆਂਢੀ ਤਾਂ ਦੱਸਦੇ ਨੇ। ਵੇ ਮੁੰਡਿਆ, ਇਹਦਾ ਛੱਡ ਦਿਆ ਕਰ ਪਤੰਦਰ ਦਾ ਪੈਂਡਾ, ਪਤਾ ਨਹੀਂ ਕੀ ਸਾਰਾ ਦਿਨ ਉਹ ਚ ਜੂਆਂ ਜੀਆਂ ਮਾਰਦਾ ਰਹਿੰਦਾ, ਨਿਕਲਦਾ ਕੁਛ ਇਹ ਚੋਂ?
ਆ ਚੱਕ ਮਾਂ, ਤੂੰ ਦੱਸ ਕੀ ਕਹਿਣੀ ਹੈ?
ਵੇ ਪੁੱਤ, ਮੈਂ ਕੀ ਕਹਿਣਾ, ਮੈਂ ਤਾਂ ਤੈਨੂੰ ਐਂ ਕਹਿਣੀ ਆ ਨਾ ਸਾਰਾ ਦਿਨ ਵਿਹਲਾ ਫਿਰਿਆ ਕਰ। ਆ ਮੋਟਰਸਾਈਕਲ ਲੈ ਕੇ ਸਾਰਾ ਦਿਨ ਗੇੜੇ ਦਿੰਦਾ ਰਹਿਣਾਗਾ, ਤੇਲ ਤੇ ਚੱਲਦਾ, ਕੋਈ ਪਾਣੀ ਤੇ ਨਹੀਂ ਚੱਲਦਾ। ਕੰਮ ਧੰਦੇ ਨੂੰ ਵੀ ਹੱਥ ਪਾ ਲਿਆ ਕਰ, ਇਹੀ ਆਦਤ ਬਣ ਜੂਗੀ ਫਿਰ ਤੇਰੀ। ਨਾਲੇ ਤੇਰੀ ਮਾਸੀ ਦਾ ਫੋਨ ਆਇਆ ਤੀ, ਉਹਨੂੰ ਵੀ ਅੱਡੇ ਤੋਂ ਬਿਠਾ ਕੇ ਲਿਆਉਣਾਗਾ। ਐ ਪਤਾ ਨਹੀਂ ਵੀ ਅੱਜ ਆਊਗੀ ਕਿ ਕੱਲ ਨੂੰ ਆਊਗੀ। ਉਹ ਕਹਿੰਦੀ ਤੀ ਜੇ ਤਾਂ ਅੱਜ ਟਾਈਮ ਲੱਗ ਗਿਆ ਤਾਂ ਮੈਂ ਅੱਜ ਆ ਜਾਊਂਗੀ, ਨਹੀਂ ਫਿਰ ਕੱਲ ਨੂੰ ਆਊਂਗੀ।
ਤੈਨੂੰ ਫੋਨ ਕਰਿਆ ਤੇ ਉਹਨੇ?
ਕਿਉਂ, ਹਾਂ ਕੀ ਗੱਲ?
ਅੱਛਾ।
ਓਏ ਉਹ ਤਾਂ ਯਾਰ ਵਿਹਲੀ ਐ, ਤੀਜੇ ਦਿਨ ਫੋਨ ਕਰ ਦਿੰਦੀ ਐ, ਉਹਨੂੰ ਕਿਹੜਾ ਕੋਈ ਕੰਮ ਐ?
ਲੈ ਲੈ ਲੈ, ਛੱਜ ਤਾਂ ਬੋਲੇ ਕਿ ਛਾਲ ਨਹੀਂ ਵੀ ਬੋਲੇ ਨਾ।
ਤਾਂ ਹੀ ਕਹਿੰਦੀ ਆ।
ਤੂੰ ਕਿਹੜੀਆਂ ਕਮਾਈਆਂ ਕਰਦਾ, ਤੂੰ ਤਾਂ ਦੱਸ ਦੇ।
ਉਹ ਗੱਲ ਗੱਲ ਕਮਾਈਆਂ ਦੀ ਨਹੀਂ ਹੈਗੀ ਮਾਂ, ਉਹ ਤੂੰ- ਤੂੰ ਫੋਨ ਮਾਰ ਕੇ ਹੁਕਮ ਲਾ ਦਿੰਦੀ ਆ ਵੀ ਜਾ ਉਹਨੂੰ ਬੱਸ ਸਟੈਂਡ ਤੋਂ ਬਿਠਾ ਲਿਆ ਕਦੇ ਕਿਤੋਂ।
ਹਾਂ
ਹੁਣ ਮੈਂ ਵੀ ਮਾੜਾ ਮੋਟਾ ਉਹਦਾ ਕੰਮ ਧੰਦੇ ਗਿਆ ਹੁੰਦਾ, ਇਹ ਵੀ ਖੇਤ ਬੰਨੇ ਗਿਆ ਹੁੰਦਾ, ਥੋੜਾ ਹੁੰਦਾ ਹੁੰਦਾ।
ਕੋਈ ਨਾ, ਢਿੱਡ ਵੀ ਹੌਲਾ ਕਰਨਾ ਹੁੰਦਾ ਆਪਦਾ, ਜਿਹੜਾ ਗੋਲਾ ਬਣਿਆ ਪਿਆ ਅੰਦਰ ਉਹ ਉਹ ਕਿਵੇਂ
ਉਹ ਫਿਰ ਜਿਹੜੇ ਜਿਹੜੇ ਜਿਹੜਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ ਆ ਕਿ ਮੇਰੀ ਭੈਣ ਦਾ ਫੋਨ ਆ, ਜਦੋਂ ਮਰਜ਼ੀ ਦੇਖ ਲੈ।
ਨਾ ਨਾ।
ਕਈ ਵਾਰ ਕਿਤੇ ਬਾਹਰ ਅੰਦਰ ਖੜੇ ਹੋਈਏ ਫੋਨ ਕਰ ਲਈਏ ਵੀ ਮਾਂ ਨੂੰ ਫੋਨ ਕਰਕੇ ਕਹਿੰਦਾ ਵੀ ਮਾਂ ਕੋਈ ਚੀਜ਼ ਤਾਂ ਨਹੀਂ ਲੈ ਕੇ ਆਉਣੀ ਸ- ਮੈਂ ਸ਼ਹਿਰੋਂ।
ਬੂ ਮੈਂ ਮਰ ਜਾਂ ਬੇ, ਕਿੰਨਾ ਬੋਲਦੇ ਹੋ, ਕਿੰਨਾ ਬੋਲਦੇ ਹੋ ਤੁਸੀਂ ਦੋਨੇ। ਸਾਰਾ ਦਿਨ ਤਾਂ ਤੂੰ ਪਿੰਡ 'ਚ ਗੇੜੇ ਦਿੰਦਾ ਰਹਿਣਾ। ਜੇ ਮੈਂ ਮਾੜਾ ਜਿਹਾ ਕਹਿ ਤਾ ਵੀ ਤੇਰੀ ਮਾਸੀ ਨੂੰ ਚੜਾ ਲਈ, ਅਕੇ ਅਸੀਂ ਵਿਹਲੇ ਆ।
ਤੂੰ ਕਦੇ ਬੁੜੇ ਨਾਲ ਗੱਲ ਕਰ?
ਨਹੀਂ, ਹੁਣ ਸਾਰਾ ਦਿਨ ਤੇਰੀਆਂ ਮਾਸੀ ਨਾਲ ਗੱਲਾਂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ ਨੇ?
ਫੇਰ ਕੀ ਹੋਗਾ?
ਜਦੋਂ ਮਰਜ਼ੀ ਫੋਨ ਕਰ ਲੈ, ਅੱਗੇ ਤੇਰੀ ਮਾਸੀ ਨਾਲ ਲੱਗੀ ਦੀ ਇਹੋ ਜੀ ਉਹ ਹੈ ਵਿਹਲੜ, ਸਾਰਾ ਦਿਨ ਲੱਗੀਆਂ ਰਹਿੰਦੀਆਂ ਵੀ ਹੁਣ ਭਾਈ ਸਾਡੇ ਤਾਂ ਘਰੇ ਕੰਮ ਹੈਗੇ ਨੇ।
ਮੇਰੀ ਗੱਲ ਸੁਣ, ਇਹ ਤਾਂ ਪਤਾ ਕੀ ਕਹਿੰਦੇ ਨੇ, ਘੰਟਾ ਗੱਲਾਂ ਮਾਰ ਕੇ ਕਹਿੰਦੇ ਆ ਚੱਲ ਕੋਈ ਨਹੀਂ ਮਿਲ ਕੇ ਗੱਲ ਕਰਾਂਗੇ ਫਿਰ, ਹਜੇ ਉਹ ਰਹੇਗੀ ਕਹਿੰਦੇ ਆ।
ਨਾ ਮੈਨੂੰ ਐਂ ਦੱਸ ਵੇ, ਅੱਜ ਜਦੋਂ ਤੂੰ ਆਪਦੀ ਸਾਲੀ ਨਾਲ ਗੱਲਾਂ ਕਰਦਾ ਨਾ, ਉਹ ਤਾਂ ਮੈਨੂੰ ਕੋਈ ਨਹੀਂ ਕਹਿੰਦਾ ਹੈਗਾ ਵੀ ਮੇਰੀ ਅੱਧਾ ਘੰਟਾ ਗੱਲ ਹੋ ਗਈ ਨਾਲ ਜਾਂ ਘੰਟਾ ਗੱਲ ਹੋ ਗਈ।
ਚੱਲ ਸਾਲੀ ਦਾ ਕੀ ਫਿਰ ਲੂਣ ਟੜਕ ਜਾਂਦਾ ਹੈ, ਦੁੱਖ ਸੁੱਖ ਹੋਰ ਮਾੜਾ ਮੋਟਾ ਕਰ ਲੈਂਦਾ ਲਾਣੇਦਾਰ, ਕਿਉਂ ਲਾਣੇਦਾਰ ਹੋਰ।
ਉਹ ਉਹੀ ਤਾਂ ਗੱਲ ਆ ਗਈ।
ਜਾਣਦੇ ਆ ਮਸ਼ਕਰੀ ਜੇ ਹਾਸੀ ਨਾ ਹੱਸਿਆ ਕਰ ਚੰਦਰਾ
ਉਹ ਗੁੱਸਾ।
ਚੱਲ ਕੋਈ ਨਹੀਂ, ਪਿਓ ਆ ਮੇਰਾ, ਮੈਨੂੰ ਹੱਸ ਖੇਡ ਲੈਂਦਾ ਮੈਂ।
ਮੀਨਾ ਜਾ ਕਮਾਲ ਕਰਦਾ ਜਮੀ।
ਚੱਲ ਕੋਈ ਨੀ, ਤੂੰ ਐਂ ਕਰ, ਇਹਨੂੰ ਚਾਹ ਚੂ ਲਿਆ ਦੇ।
ਲਿਆਉਣੀ ਆ ਚਾਹ, ਨਾਲ ਰੋਟੀ ਬਣੀ ਪਈ ਆ ਭਈ, ਆਪਦੀ ਖਾ ਲਓ ਟਾਈਮ ਨਾਲ। ਫਿਰ ਉਹ ਸਾਰਾ ਦਿਨ ਨੀ ਭਾਂਡੇ ਸਾਂਭਦੇ ਹੈਗੇ, ਕਦੇ ਇੱਧਰ ਲੰਘ ਗਿਆ ਕੋਈ, ਕਦੇ ਇੱਧਰ ਲੰਘ ਗਿਆ।
ਤੂੰ ਕਿੱਧਰ ਲੰਘ ਗਿਆ ਤੀ ਓਏ?
ਉਹ ਬਸ ਮੈਂ ਮੜਦਾ ਗੁਰਦੁਆਰੇ ਜਾ ਕੇ ਆਇਆ।
ਕੀ?
ਗੁਰਦੁਆਰੇ ਪਾ ਗਿਆ ਨਾ ਤੂੰ?
ਉਹ ਬਸ ਉਹ ਆਪਣਾ ਉਹ ਪਾਠ ਦਾ ਭੋਗ ਸੀਗਾ ਕਿਸੇ ਦੇ, ਮੈਂ ਮੈਂ ਕਿਹਾ ਚੱਲ ਜਾਇਆ ਮੈਂ, ਚੱਲ ਕੋਈ ਨੀ ਆਇਆ ਦੇਖ ਤੁਸੀਂ।
ਲੈ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਗੁਰਦੁਆਰੇ ਤਾਂ ਜਾਇਆ ਆ।
ਹੂੰ।
ਮੈਂ ਵੀ ਇੱਧਰ ਫਿਰੀ ਜਾਨੀ ਆ, ਲੈ ਮੈਂ ਸਬਜ਼ੀ ਤਾਂ ਇੱਧਰ ਪਈ ਹੈਗੀ।
ਤੂੰ ਵੀ ਉਲਝੀ ਫਿਰਦੀ ਆ। ਚੱਲ ਐਂ ਕਰੀ ਪੁੱਤ, ਮੈਂ ਤਾਂ ਜਾਣਾ ਖੇਤ, ਠੀਕ ਆ?
ਹੂੰ। ਅੱਛਾ।
ਉਹ ਝੋਨੇ ਦਾ ਦੇਖਦਾ ਗਾ ਪਾਣੀ ਪੂਣੀ ਦਾ, ਤੂੰ ਮੱਝਾਂ ਨਵਾ ਦੀ।
ਚੱਲ ਜਾਇਆ। ਚੰਗਾ।
ਆਹੋ, ਤੇ ਤੇਰੀ ਮਾਂ ਨਾਲ ਗੱਲਾਂ ਹੀ ਮਾਰੀ ਜਾਵੇਂ।
ਉਹ ਨਹੀਂ ਕੋਈ ਨਹੀਂ, ਤੂੰ ਜਾਇਆ।
ਦੇ ਮੁੰਡਿਆ,
ਹਾਂ।
ਆ ਤੇਰਾ ਪਿਓ ਕਿੱਧਰ ਗਿਆ ਹੁਣ?
ਖੇਤ ਗਿਆ, ਹੁਣ ਹਾਜ਼ਰੀ ਲਾ ਕੇ ਜਾਇਆ ਕਰੇ।
ਨਾ ਕੀ ਲੋੜ ਹੈ ਦੱਸਣ ਦੀ, ਉਹ ਤਾਂ ਜਿਹੜਾ ਬੋਲਦਾ ਤੀ ਬੋਲਦਾ ਤੀ, ਤੂੰ ਦੇਖ ਲੈ, ਤੂੰ ਉਹਦਾ ਹੀ ਬਾਪ ਬਣਿਆ ਬੈਠਾ।
ਉਹ ਤਾਂ ਚੌੜ ਕਰ ਲੈਨੇ ਆ, ਵੀ ਤਾਂ ਹੱਸ ਖੇਡ ਲੈਨੇ ਆ ਤੇਰੇ ਨਾਲ।
ਆਹੋ ਸਾਨੂੰ ਲੱਗਦੀ ਐ ਚੌੜ। ਮੈਂ ਤਾਂ ਤੁਹਾਡੇ ਵਾਸਤੇ ਐਨੇ ਨੇ ਪਾਪੜ ਵੇਲੇ, ਮੇਰੇ ਪੇਕਿਆਂ ਨਾਲ ਮੈਂ ਲੜ ਪਈ ਤੁਹਾਡੇ ਵਾਸਤੇ, ਪਰ ਤੁਹਾਡੇ ਦੋਨੇ ਬਾਪ ਪੁੱਤਾਂ ਕੋਲ ਕੋਈ ਗੁਣ ਔਗਣ ਨਹੀਂ ਹੈਗਾ, ਜਿੰਨਾ ਮਰਜ਼ੀ ਕਰ ਲੋ।
ਮੈਂ ਤਾਂ ਕਦੇ ਬੋਲਦੀ ਦੇਖੀ ਨਹੀਂ ਪੇਕਿਆਂ ਨੂੰ ਤੇਰੇ, ਤੂੰ ਤਾਂ ਪੇਕਿਆਂ ਦੀ ਸਿਫ- ਸਿਫਤ ਕਰਦੀ ਨਹੀਂ ਥੱਕਦੀ।
ਹਾਂ ਲੈ, ਪੇਕਿਆਂ ਦੀ ਸਿਫਤ ਤਾਂ ਮੈਂ ਕਰਨੀ ਓ ਐ।
ਹਾਂ ਲੜਦੀ ਆ ਤੂੰ ਸਾਡੇ ਖਾਤਰ, ਸਾਰੀ ਜ਼ਿੰਦਗੀ ਨਾ ਕਿ ਮੇਰੇ ਪਿਓ ਚ ਕਸੂਰ ਕੱਢਦੀ, ਹੁਣ ਮੇਰੇ ਚ ਕੱਢਣ ਲੱਗ ਜਾ।
ਹਾਂ ਤੁਸੀਂ ਦੋਨੇ ਇੱਕੋ ਜਿਹੇ ਹੋ ਨਾ, ਉਹ ਘੱਟ ਤੀ, ਤੂੰ ਉਹ ਤੋਂ ਵੀ ਦੋ ਚੰਦੇ ਉੱਪਰ ਦੀ ਹੈਗਾ।
ਚੱਲ ਭਾਈ ਹੁਣ ਹਾਂ।
ਤੇ ਨਾ ਮੇਰੀ ਗੱਲ ਸੁਣ, ਉਹ ਤਾਂ ਮੈਂ ਜਾਣ ਕੇ ਨਹੀਂ ਬੋਲੀ, ਤੇਰਾ ਪਿਓ ਬੈਠਾ ਤੂਰੇ ਮਾਂ, ਫਿਰ ਤੈਨੂੰ ਪਤਾ ਉਹੀ ਮੱਚ ਜਾਂਦਾ ਮਾੜੀ ਜੀ ਗੱਲ ਤੇ।
ਹੂੰ।
ਤੇਰੀ ਮਾਸੀ ਆਊਗੀ, ਨਾਲ ਆਊਗੀ ਤੇਰੀ ਮਾਸੀ ਦੀ ਕੁੜੀ।
ਚੱਲ ਮਾਸੀ ਦਾ ਆਊਗੀ ਠੀਕ ਹੈ, ਕੁੜੀ ਨੇ ਕੀ ਕਰਨਾ ਹੋਣਾ ਹੈ?
ਬੇ ਰੱਖੜੀ ਬੰਨਣ ਆਊਗੀ ਤੇਰੇ, ਰੱਖੜੀਆਂ ਦਾ ਤਿਉਹਾਰ ਆ ਰਿਹਾ, ਹੋਰ ਕੀ ਕਰਨ ਆਊਗੀ?
ਕਿਉਂ, ਮੇਰੇ ਦੋ ਭੈਣਾਂ ਹੈਗੀਆਂ, ਕਾਜਲ ਤੇ ਪ੍ਰੀਤ।
ਲੈ ਦੇਖ ਲੈ, ਕਾਜਲ ਤੇ ਪ੍ਰੀਤ ਕਦੇ ਦੁੱਖ ਦੇ ਸੁੱਖ ਦੇ ਆ ਕੇ ਖੜੀਆਂ ਨੇ ਤੇਰੇ ਉਹ? ਬੇ ਸ਼ਰੀਕ ਤਾਂ ਮਿੱਟੀ ਦਾ ਮਾਨ ਨਹੀਂ ਹੁੰਦਾ, ਇਹ ਤਾਂ ਸੁੱਖ ਨਾਲ ਜਿਉਂਦੇ ਜਾਗਦੇ ਨੇ।
ਮਾਂ ਤੂੰ ਤਾਂ ਹੋਰ ਹੀ ਗੱਲਾਂ ਲੱਗ ਜਾਂਦੀਆਂ ਕਰਨ ਹੁਣ ਫਿਰ ਇਹ ਤਾਂ ਉਹੀ ਗੱਲ, ਹੁਣ ਆਪਦੇ ਤਾਂ ਘਰ 'ਚ ਕੁੜੀਆਂ ਹੈਗੀਆਂ, ਮੈਂ ਬਾਹਰੋਂ ਕਿਸੇ ਤੋਂ ਕਿਉਂ ਰੱਖੜੀ ਬਣਾਵਾਂ? ਚੱਲ ਠੀਕ ਹੈ, ਭੈਣ ਤਾਂ ਲੱਗਦੀ ਆ, ਮੈਂ ਮੰਨ ਲਈ ਗੱਲ ਤੇਰੀ।
ਬੇ ਕੁੜੀਆਂ ਤਾਂ ਮੈਨੂੰ ਵੀ ਦੀਂਦੀਆਂ ਨੇ, ਪਰ ਉਹ ਆਪਾਂ ਨੂੰ ਆਪਦੇ ਨਹੀਂ ਸਮਝਦੇ ਪੁੱਤ, ਉਹ ਤਾਂ ਆਪਣੀਆਂ ਨਾ ਜੜਾਂ ਤੇ ਦਾਤੀ ਫੇਰਦੀਆਂ ਨੇ, ਦਾਤੀ।
ਉਹ ਤਾਂ ਤੈਨੂੰ ਲੱਗਦਾ ਰਹਿੰਦਾ ਵੀ ਦਾਤੀ ਫੇਰਦੇ ਨੇ, ਮੇਰੇ ਨਾਲ ਤਾਂ ਕਦੇ ਰੁਪਈਏ ਦਾ ਫਰਕ ਨਹੀਂ ਕੀਤਾ ਅੱਜ ਤੱਕ।
ਮੰਮੀ।
ਹਾਂ।
ਅਸੀਂ ਐਂ ਕਹਿੰਦੇ ਸੀਗੇ, ਮੜਿਆ ਬਾਜ਼ਾਰ ਜਾਈਏ।
ਕਿਉਂ, ਹੁਣ ਕੀ ਕੰਮ ਹੋ ਗਿਆ ਬਾਜ਼ਾਰ ਤੋਂ?
ਰੱਖੜੀ ਰੁਖੜੀ ਲਿਆਉਣੇ ਆ ਵੀਰੇ ਲਈ।
ਰੱਖੜੀ?
ਹਾਂ।
ਨਾਲੇ ਸੂਟ ਲਿਆਵਾਂਗੇ ਅਸੀਂ ਫਿਰ ਕੱਲ੍ਹ ਨੂੰ ਤਾਂ ਤੁਹਾਨੂੰ।
ਟਲਦੀਆਂ ਨੀ ਤੁਸੀਂ ਹਨਾ?
ਜਾਣ ਦੇ ਨਾ ਬੀਬੀ, ਫੇਰ ਕੀ ਹੋ ਗਿਆ?
ਬਸ ਹੁਣ ਮੁੜ ਆਵਾਂਗੇ, ਨਾਲੇ ਕੱਲ ਤਾਂ ਪਤਾ ਕਿੰਨੀ ਭੀੜ ਹੋ ਜੂਗੀ ਫਿਰ।
ਚੱਲ ਪੁੱਤ ਦੇਖ ਲਓ ਤੁਸੀਂ ਜਾਣਾ ਤਾਂ।
ਤੂੰ ਦੱਸ ਦੇ ਜੇ ਤੈਨੂੰ ਕੁਛ ਚਾਹੀਦਾ, ਅਸੀਂ ਲੈ ਆਵਾਂਗੇ, ਬਾਜ਼ਾਰ ਤਾਂ ਚੱਲੇ ਹੀ ਆ।
ਹੂੰ।
ਕੁਛ ਨੀ, ਬਸ ਤੁਸੀਂ ਲੈ ਆਓ, ਮੈਂ ਕੀ ਮੰਗਾਉਣਾ ਹੈ।
ਮੰਮੀ, ਮੈਂ ਨਾ ਪਰਸ ਚੋਂ ਪੰਜ ਸੌ ਕੁ ਰੁਪਏ ਲੈ ਗਈ ਸੀਗੀ, ਠੀਕ ਆ?
ਪੰਜ ਸੌ
ਫਿਰ ਹੋਰ ਲੈ ਸੂਟ।
ਲਿਆਉਣੀਆਂ ਤਾਂ ਰੱਖੜੀਆਂ ਨੇ।
ਕੁਛ ਨਹੀਂ ਹੁੰਦਾ ਹੈਗਾ, ਇੰਨੇ ਕੁ ਤਾਂ ਲੱਗ ਜਾਂਦੇ ਆ, ਜੇ ਬਚ ਗਏ ਅਸੀਂ ਦੇ ਦਾਂਗੇ ਤੈਨੂੰ ਵਾਪਸ।
ਚੱਲ ਕੋਈ ਨੀ, ਚੰਗਾ ਵਗ ਜਾਓ।
ਠੀਕ ਆ।
ਨਾ ਨੂੰ ਤਾਂ ਲੈਂਦੀਆਂ ਐਂ ਤੁਰ ਪਈਆਂ।
ਕੋਈ ਨਾ ਬੀਬੀ, ਆ ਕੇ ਨਹਾ ਲਾਂਗੇ, ਫੇਰ ਕੀ।
ਨਹਾ ਕੇ ਕੱਪੜੇ ਬਦਲ ਕੇ ਵਗ ਜਾਓ ਪੁੱਤ।
ਮੰਮੀ, ਹੁਣ ਮੁੜ ਆਵਾਂਗੇ, ਲਵੇ ਤਾਂ ਹੈਗਾ ਬਾਜ਼ਾਰ।
ਕੋਈ ਨਾ, ਫੇਰ ਕੀ ਹੋ ਗਿਆ?
ਚੱਲ ਚੰਗਾ ਵਗ ਜਾਓ, ਟਾਈਮ ਨਾਲ ਮੁੜ ਆਇਓ ਛੇਤੀ,
ਆਪਾਂ ਠੀਕ ਆ, ਠੀਕ ਆ।
ਆਹੋ, ਅਸੀਂ ਚੱਲ ਤਾਂ ਸਹੀ।
ਉੱਥੇ ਨਾ ਸਾਰੀ ਦਿਹਾੜੀ ਬੈਠੀਆਂ ਰਹੋ।
ਸੱਚ ਮੈਨੂੰ ਐਂ ਤਾਂ ਦੱਸ, ਤੂੰ ਕਿਹੜੇ ਰੰਗ ਦਾ ਸੂਟ ਲਏਂਗੀ?
ਮੈਂ ਤਾਂ ਪੀਲਾ ਜਿਹਾ ਦੇਖਿਆ ਹੋਇਆ।
ਅੱਛਾ, ਯੈਲੋ ਕਲਰ ਦਾ।
ਹੂੰ, ਬਹੁਤ ਸੋਹਣਾ ਸੂਟ ਆ।
ਮੈਂ ਕਿਹੜੇ,
ਤੇ ਤੂੰ?
ਚਲੋ ਉੱਥੇ ਦੇਖਾਂਗੇ ਕਿਹੜਾ ਸੋਹਣੇ ਰੰਗ ਦਾ ਸੂਟ ਆ, ਉਹੀ ਲਊਂਗੀ।
ਪਰ ਆਪਣੇ ਕੋਲ ਇੰਨੇ ਪੈਸੇ ਤਾਂ ਨਹੀਂ ਹੈਗੇ।
ਕੁਛ ਨਹੀਂ ਹੁੰਦਾ, ਖਰਚ ਜਾਣਗੇ ਸਾਰੇ, ਫਿਰ ਕੀ ਹੁੰਦਾ।
ਆਜੋ ਲੈ ਚਲੀਏ, ਆਪਦੀ ਗੱਡੀ ਸਮਝੋ।
ਬਾਂਹ ਛੱਡ।
ਤੇ ਨਾ ਛੱਡੀਏ,
ਬਾਂਹ ਛੱਡ ਮੇਰੀ ਭੈਣ ਦੀ।
ਤੇਰੀ ਫੜ ਲੈਨੇ ਆ।
ਬਾਂਹ ਛੱਡ ਉਹਦੀ।
ਅਸੀਂ ਕਿਹਾ ਨਾ ਛੱਡ।
ਦੋਵੇਂ ਛੱਡ ਉਹਦੀ,
ਓਏ, ਆਹ ਤਾਂ ਆਪਣੀਆਂ ਕੁੜੀਆਂ ਨੇ। ਰੋਕੀ ਰੋਕੀ ਰੋਕੀ।
ਛੱਡ ਪਾ।
ਉਹਦੀ ਬਾਂਹ ਛੱਡ ਦੇ।
ਓਏ, ਕੌਣ ਆ ਤੂੰ?
ਓ ਬਾਈ ਬਾਈ ਗੱਲ ਸੁਣ, ਗੱਲ ਸੁਣ।
ਹਾਂ, ਕੀ ਗੱਲ ਸੁਣ, ਕੀ ਗੱਲ ਆ? ਸਾਡੇ ਘਰ ਦੀਆਂ ਕੁੜੀਆਂ ਨੇ ਇਹ।
ਘਰ ਦੀਆਂ ਦਾ ਕੀ ਮਤਲਬ ਆ?
ਕੌਣ ਆ ਤੂੰ?
ਇਹਨਾਂ ਦਾ ਤਾਂ ਕੋਈ ਭਾਈ ਨਹੀਂ ਹੈਗਾ।
ਮੇਰੇ ਚਾਚੇ ਦੀਆਂ ਕੁੜੀਆਂ ਨੇ।
ਤੇਰੀਆਂ ਕਿਹੜਾ ਸਕੀਆਂ ਨੇ ਫਿਰ?
ਚੱਲ ਚੱਲ, ਬਕਵਾਸ ਨਾ ਮਾਰ। ਅੱਜ ਤਾਂ ਤੈਨੂੰ ਛੱਡਤਾ, ਅੱਜ ਤੋਂ ਬਾਅਦ ਤੈਨੂੰ ਦੁਬਾਰਾ ਦੇਖ ਲਿਆ ਨਾ, ਲੱਤਾਂ ਤੋੜ ਦੂੰ ਤੇਰੀਆਂ ਮੈਂ।
ਕੋਈ ਨਹੀਂ, ਤੈਨੂੰ ਤਾਂ ਫੇਰ ਦੇਖੂੰ ਕੱਲੇ ਨੂੰ। ਹੁਣੇ ਦੇਖ ਲੈਨੇ ਆ। ਕੋਈ ਨਹੀਂ।
ਉਹ ਚੱਲ ਜਾਣ ਦੇ ਹੁਣ। ਕੁੜੀਓ, ਤੁਸੀਂ ਕਿੱਧਰ ਜਾਂਦੀਆਂ ਸੀ?
ਵੀਰੇ, ਅਸੀਂ ਤਾਂ ਰੱਖੜੀ ਲੈਣ ਜਾ ਰਹੇ ਸੀ ਤੁਹਾਡੇ ਵਾਸਤੇ।
ਚਲੋ ਹੁਣ ਤੁਸੀਂ ਘਰ ਨੂੰ ਜਾਓ, ਕੋਈ ਨਹੀਂ, ਚਾਚੀ ਆਪੇ ਜਾ ਕੇ ਲੈ ਆਊਗੀ ਰੱਖੜੀਆਂ। ਚਲੋ ਘਰ ਨੂੰ।
ਚੰਗਾ ਬਈ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਹੈ?
ਹੋਰ ਘਰੇ ਸ- ਖੈਰ ਸੁੱਖ ਸੀ ਪੁੱਤ?
ਸਾਰੇ ਰਾਜੀ ਖੁਸ਼ੀ, ਠੀਕ ਠਾਕ।
ਹੋਰ ਕਿਵੇਂ ਆਉਣੇ ਹੋਏ ਅੱਜ ਪੁੱਤ?
ਬਸ ਮੈਂ ਸਵੇਰੇ ਸਵੇਰੇ ਮੈਂ ਕਿਹਾ ਚੱਲ ਮੈਂ ਤਿਆਰ ਹੋ ਕੇ ਜਾਇਆ ਵਾਂ। ਹੋਰ ਠੀਕ ਹੈ?
ਪੁੱਤ ਲਿਆ ਕੁਰਸੀ ਬਾਈ ਵਸਤੀ।
ਮੈਂ ਕਿਹਾ ਵੀ ਚੱਲ ਗੱਲ ਕਰਿਆ, ਮੈਂ ਕੋਈ ਗੱਲ ਕਰਨ ਆਇਆ ਸੀ ਮੈਂ ਤਾਂ ਜ਼ਰੂਰੀ।
ਅੱਛਾ।
ਹੋਰ ਠੀਕ ਰਹਿੰਦੀ ਹੈ ਚਾਚੀ ਤੂੰ?
ਹਾਂ ਪੁੱਤ ਵਧੀਆ, ਤੂੰ ਦੱਸ।
ਹਾਂ, ਸਭ ਠੀਕ ਠਾਕ ਹੈ।
ਘਰੇ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਮੈਂ ਕੁਰਸੀ ਲਿਆਉਣੀ ਆ।
ਹਾਂ, ਕੋਈ ਨਹੀਂ।
ਹੋਰ ਪੁੱਤ ਤੇਰੀ ਮੰਮੀ?
ਸਭ ਰਾਜੀ ਖੁਸ਼ੀ, ਸਾਰੇ ਠੀਕ ਨੇ, ਵਧੀਆ ਨੇ।
ਹਲੋ, ਕੁਰਸੀ ਤੇ ਬਹਿ ਜਾਓ ਬਾਈ ਤੁਸੀਂ।
ਆ ਜਾ ਭਾਈ, ਬਹਿ ਜਾ ਤੂੰ ਵੀ।
ਆ ਜਾ ਪੁੱਤ, ਬਹਿ ਜਾ।
ਚਾਚੀ, ਤੂੰ ਨਾ ਦੇਖ, ਇਹਨਾਂ ਨੂੰ ਬਾਹਰ ਅੰਦਰ ਕੱਲੀਆਂ ਨੂੰ ਨਾ ਭੇਜਿਆ ਕਰ, ਠੀਕ ਹੈ?
ਕੀ ਗੱਲ ਹੋ ਗਈ ਪੁੱਤ?
ਉੱਥੇ ਫਿਰਦਾ ਸੀ ਇੱਕ ਛਲਾਰੂ ਜਾ,
ਅੱਛਾ।
ਤੇ ਕੁਦਰਤੀ ਮੈਂ ਆ ਗਿਆ ਉੱਤੇ। ਇਹ ਕਿਤੇ ਕੋਈ ਕੰਮ ਜਾਂਦੀਆਂ ਹੋਣੀਆਂ। ਕੇਰਾਂ ਤਾਂ ਮੈਂ ਉਹਨੂੰ ਕਹਿਤਾ ਵੀ ਭਾਈ ਗਾਹਾਂ ਵਾਸਤੇ ਜੇ ਕਿਤੇ ਮੈਨੂੰ ਫਸ ਗਿਆ ਫਿਰ ਆਪਦੇ ਚਿੱਤ ਨੂੰ ਸੋਚ ਲਈ। ਉਹ ਕੇਰ
ਅੱਛਾ, ਮੇਰੇ ਕੋਲ ਗੱਲ ਹੀ ਨਹੀਂ ਕੀਤੀ ਇਹਨਾਂ ਨੇ।
ਕੇਰਾਂ ਤਾਂ ਦੇਖ ਮੈਂ ਹੁਣ ਦਿੱਤਾ ਸਮਝਾ ਉਹਨੂੰ ਗਾਹਾਂ ਵਾਸਤੇ।
ਅੱਛਾ।
ਮੈਨੂੰ ਐ ਵੀ ਤੂੰ ਵੀ ਮਾੜਾ ਜਿਹਾ ਨਾਲ ਜਾਇਆ ਕਰ ਜਾਂ ਆਪ।
ਬੇ ਪੁੱਤ, ਮੈਂ ਤਾਂ ਬਥੇਰਾ ਰੋਕਦੀ ਆ ਇਹਨਾਂ ਨੂੰ। ਇੱਕ ਤਾਂ ਪਿਓ ਵਾਰੀਆਂ ਨੇ, ਕੀ ਕਰਾਂ ਮੈਂ? ਮੈਨੂੰ ਐ ਰਹਿੰਦਾ ਵੀ ਕਿਸੇ ਗੱਲ ਦਾ ਕਿਸੇ ਦਾ ਗੁੱਸਾ ਨਾ ਕਰ ਲੈਣੇ।
ਚਲੋ ਇਹ ਤਾਂ ਹੁਣ ਸਿਆਣੀਆਂ ਨੇ, ਗੁੱਸਾ ਤਾਂ ਕਾਹਨੂੰ ਕਰਨਾ, ਉਹ ਤਾਂ ਇਹਨਾਂ ਨੂੰ ਵੀ ਪਤਾ ਹੈ। ਪਰ ਫਿਰ ਵੀ ਤੂੰ ਕੋਸ਼ਿਸ਼ ਕਰਿਆ ਕਰ ਵੀ ਤੂੰ ਆਪ ਕੰਮ ਧੰਦੇ ਖਾਤਰ ਆਪ ਜਾਇਆ ਕਰੇ, ਇਹਨਾਂ ਨੂੰ ਨਾ ਭੇਜਿਆ ਕਰੇ ਕੱਲੀਆਂ ਨੂੰ।
ਨਾ ਕੋਈ ਨਾ ਪੁੱਤ, ਹੁਣ ਮੈਂ ਨਾਲ ਵਗ ਜਾ ਕਰੂੰਗੀ। ਇਹ ਤਾਂ ਕਮਲੀਆਂ ਇਕੱਠੀਆਂ ਹੋ ਕੇ ਦੋਨੇ ਤੁਰ ਪੈਂਦੀਆਂ ਨੇ, ਬਥੇਰਾ ਇਹਨਾਂ ਨੂੰ ਰੋਕੀਦਾ।
ਉਹ ਹੋਰ ਮੈਂ ਵੀ ਫਿਰ ਮੈਂ ਕਿਹਾ ਵੀ ਚੱਲ ਮੈਂ ਇੱਕ ਵਾਰ ਜਾ ਕੇ ਚਾਚੀ ਨਾਲ ਗੱਲ ਕਰ ਲਾਂ।
ਨਾ ਵਧੀਆ ਹੋ ਗਿਆ ਪੁੱਤ, ਦੱਸ ਤਾਂ ਤੂੰ, ਇਹਨਾਂ ਨੇ ਤਾਂ ਗੱਲ ਹੀ ਨਹੀਂ ਕੀਤੀ ਮੇਰੇ ਕੋਲ।
ਹਾਂ,
ਬੀਬੀ, ਉੱਥੇ ਵੀਰਾ ਆ ਗਿਆ ਸੀਗਾ, ਅਸੀਂ ਤੁਹਾਨੂੰ ਤਾਂ ਨਹੀਂ ਦੱਸਿਆ।
ਹੁਣ ਨਿਕਲੇ ਤੁਸੀਂ ਬਾਹਰ, ਤੁਹਾਡੀਆਂ ਤੋੜੂ ਦੋਨਾਂ ਦੀਆਂ ਲੱਤਾਂ, ਚਾਂਬਲੀਆਂ ਫਿਰਦੀਆਂ, ਜਦੋਂ ਜੀ ਕਰਦਾ ਮੂੰਹ ਚੱਕ ਕੇ ਬਾਹਰ ਟੱਪ ਜਾਣਗੀਆਂ। ਚੰਗਾ ਭਾਈ, ਮੈਂ ਕੋਈ ਕਰਾਂ ਕੰਮ।
ਚੰਗਾ ਚਾਚੀ, ਮੈਂ ਵੀ ਚੱਲਦਾ ਫਿਰ।
ਬਹਿ ਜਾਂਦਾ ਪੁੱਤ।
ਬਸ ਕੋਈ ਨੀ, ਫੇਰ ਠੀਕ ਹੈ, ਚੰਗਾ ਮੈਂ ਵੀ ਚੱਲਦਾ। ਚੰਗਾ ਭਾਈ।
ਵੀਰੇ, ਰੱਖੜੀ ਤਾਂ ਬਣਵਾ ਜਾਂਦੇ।
ਹਾਂ, ਕੋਈ ਨਹੀਂ, ਮੈਂ ਫਿਰ ਸ਼ਾਮ ਨੂੰ ਬਣਾ ਕੇ ਜਾਊਂਗਾ ਰੱਖੜੀ, ਸ਼ਾਮ ਨੂੰ ਆਉਣਾ ਮੈਂ।
ਚਲੋ ਸ਼ਾਮ ਨੂੰ ਆ ਜਾਓ।
ਠੀਕ ਹੈ ਬਾਈ।
ਵੀਰਾ ਤਾਂ ਦੱਸ ਗਿਆ, ਹੁਣ ਕੀ ਬਣੂ ਆਪਣਾ?
ਮੈਂ ਇਹ ਸੋਚਦੀ ਹਾਂ, ਹੁਣ ਤਾਂ ਆਪਾਂ ਬਾਹਰ ਨਿਕਲੋਂ ਵੀ ਗਏ, ਕਿਤੇ ਵੀ ਨਹੀਂ ਬਾਹਰ ਜਾ ਸਕਦੇ। ਮਸਾਂ ਤਾਂ ਬਾਜ਼ਾਰ ਜਾਣ ਦਿੰਦੀ ਸੀਗੀ ਬੇਬੇ, ਹੁਣ ਉੱਥੇ ਵੀ ਨਹੀਂ ਜਾਣਾ, ਬਸ ਆ ਘਰੇ ਬੈਠੇ ਰਹੋ ਸਾਰਾ ਦਿਨ। ਠੀਕ ਆ ਪੁੱਤ, ਲੱਗੀ ਰਹੋ ਬਸ। ਚਲ ਆਜਾ, ਕੱਪੜੇ ਜੇ ਪ੍ਰੈਸ ਕਰ ਲੈਂਦੇ ਹਾਂ।
ਆ ਗਈ, ਆ ਗਈ।
ਆ ਗਿਆ, ਕਿਹਾ ਸੀ ਵੀ ਜਾ ਕੇ ਲਿਆ।
ਮਾਸੜਾ, ਸਤਿ ਸ੍ਰੀ ਅਕਾਲ।
ਚੱਲ ਗਏ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ?
ਹਾਂ ਭੈਣੇ, ਠੀਕ।
ਹੋਰ ਪੁੱਤ ਤੂੰ ਕਿਵੇਂ ਹੈ? ਐ ਮੇਰੇ ਕੋਲ ਗੱਪਾ ਜਾ ਬਹਿ ਜਾ।
ਸਤਿ ਸ਼੍ਰੀ ਅਕਾਲ ਪੁੱਤ, ਆ ਜਾ, ਆ ਜਾ, ਬਹਿ ਜਾ।
ਲੈ ਬੈ ਤੇ ਤੂੰ ਪਾਣੀ ਲੈ ਕੇ ਆ, ਮੈਂ ਕੁਰਸੀ ਚੱਕ।
ਕੁਰਸੀਆਂ ਲਿਆ।
ਹਾਂ, ਮੈਂ ਪਾਣੀ ਲੈ ਕੇ ਆਉਣਾ।
ਬਹਿ ਜਾ ਪੁੱਤ, ਆ ਜਾ, ਬਹਿ ਜਾ ਸਾਡੀ।
ਇਹ ਇੱਧਰ ਬਹਿ ਜਾ ਜੀ। ਇੱਧਰ ਆ ਜਾ ਤੁਸੀਂ, ਬਹਿ ਜਾਓ।
ਉਰੇ।
ਇਹ ਲੈ। ਹੋਰ ਘਰੇ ਠੀਕ ਠਾਕ ਨੇ ਸਾਰੇ?
ਹਾਂ ਭੈਣੇ, ਠੀਕ ਆ, ਆਪਣੇ ਠੀਕ ਆ?
ਹਾਂ, ਠੀਕ ਠਾਕ, ਵਧੀਆ। ਤੇਰੀ ਸੱਸ ਠੀਕ ਆ?
ਹਾਂ, ਸੱਚ ਠੀਕ ਆ ਹੁਣ ਤਾਂ।
ਮੈਂ ਗੋਡੇ ਜਿਹੇ ਬਾਹਲੇ ਦੁਖਦੇ ਤੇ ਉਹਦੇ।
ਨਾ, ਹੁਣ ਤਾਂ ਠੀਕ ਆ, ਦਵਾਈ ਲੈ ਆਏ ਸੀ ਦਿੜਬੇ ਤੋਂ।
ਅੱਛਾ, ਨਾਲੇ ਕਹਿੰਦੇ ਕਿ ਮੈਂ ਤਾਂ ਗੋਡੇ ਬਦਲਾਉਣੇ ਨੇ।
ਹਮ। ਨਾ, ਹੁਣ ਤਾਂ ਫਿਰ ਦਵਾਈ ਨਾਲ ਹੀ ਸਰ ਗਿਆ।
ਚੱਲ ਵਧੀਆ ਭਾਈ, ਗੋਡੇ ਕਿਹੜਾ ਸਸਤੇ ਪੈਂਦੇ ਨੇ, ਨਾਲੇ ਐ ਨਹੀਂ ਪਤਾ ਪਵਾ ਲਈਏ ਮਗਰੋਂ ਫੇਰ ਨਾ ਉਹ ਕਾਮਯਾਬ ਹੋਣ ਹੈ।
ਹਮ, ਹਾਂਜੀ। ਹਮ।
ਇੱਕ ਤਾਂ ਰੱਬ ਨੇ ਅੱਗ ਲਾ ਦਿੱਤੀ।
ਬਹੁਤ ਗਰਮੀ ਹੈ।
ਹੋਰ ਸਾਡੇ ਸਾਹਿਬ ਵਧੀਆ?
ਵਧੀਆ ਵਧੀਆ।
ਆਉਣ 'ਚ ਕੋਈ ਦਿੱਕਤ ਤਾਂ ਨਹੀਂ ਆਈ ਕੋਈ?
ਨਾ ਨਾ, ਇਹ ਤਾਂ ਬਹੁਤ ਵਧੀਆ ਹੈ।
ਅੱਛਾ, ਮੈਂ ਕਿਹਾ ਗਾਰਾ ਗੁਰਾ ਬੜਾ ਕਿਤੇ ਰਾਹ 'ਚ।
ਲੈ, ਕੀ ਗਾਰਾ ਗੁਰਾ, ਮੀਂਹ ਤਾਂ ਪੈਂਦਾ ਨਹੀਂ ਹੈਗਾ, ਰੱਬ ਤੜਕੇ ਦਾ ਗੇੜੇ ਦਿੰਦਾ ਫਿਰਦਾ।
ਉਹ ਸੀਵਰੇਜ ਵਾਲਾ ਕਹਿਣਾਗਾ, ਮੀਂਹ ਕਿੱਥੇ ਪੈਂਦਾ।
ਲੈ ਮਾਸੜਾ ਪਾਣੀ।
ਹੋਰੇ ਪਾਸੇ ਜਾ ਵੜਿਆ ਕਰ।
ਲੈ ਮਾਸੀ।
ਮੈਂ ਮਰ ਜਾਂਦੀ ਵੇ ਕੁੜੀ ਨੂੰ
ਸਾਨੂੰ ਤਾਂ ਲਿਆਂਦਾ ਪਾਣੀ।
ਜੀਜਾ ਤਾਂ ਬੱਤਾ ਬੁੱਤਾ ਲਿਆਂਦਾ।
ਤਾਂ। ਲੈ
ਗੋਲੀ ਵਾਲਾ ਪੱਤਾ ਪੀਊ ਇਹ ਤਾਂ।
ਪਿਆਈ ਖੜਾ ਤੂੰ ਤਾਂ ਗੋਲੀ ਵਾਲੇ ਪੱਤੇ।
ਨਾ ਲਿਆ ਦਿੰਦਾ ਮੈਂ ਜੇ ਤੂੰ ਕਹੇ।
ਦੱਸਿਆ ਨੀ ਜੀਜੇ ਨੂੰ ਵੀ ਆਊਗੀ ਭੈਣ।
ਕੱਲ ਦਾ ਢੋਲ ਵਜਾਈ ਜਾਨੀ ਆ ਵੀ ਕੱਲ ਨੂੰ ਆਉਣਗੇ, ਕੱਲ ਨੂੰ ਆਉਣਗੇ, ਉਹੀ ਗੱਲ।
ਉਹ ਮੈਂ ਤਾਂ ਇਹਨੂੰ ਕਿਹਾ ਸੀ ਸਾਲੇ ਨੂੰ ਮੈਂ ਲੈ ਆਉਣਾ, ਇਹ ਤਾਂ ਕਹਿੰਦੀ ਆ ਲਿਆਊਗਾ। ਲੈ ਆ ਬੋਕ ਜਾ, ਅੱਧਾ ਘੰਟਾ ਹੋ ਗਿਆ ਪੱਗ ਬੰਨ੍ਹਦੇ ਨੂੰ ਇਹਨੂੰ।
ਉਹ ਮੈਂ ਫਿਰ ਥੋੜਾ ਜਿਹਾ ਫਿਰ ਮੈਨੂੰ ਇੰਜ ਵੀ ਨਾਲੇ ਮੈਂ ਆਪਦੇ ਦੋ ਚਾਰ ਹੋਰ ਸ਼ਹਿਰ ਕੰਮ ਕਰਕੇ ਆਉਣੇ, ਨਾਲੇ ਉਹ ਕਰਿਆਉਂਗਾ।
ਨਾ, ਬਿਊਟੀ ਪਾਰਲਰ ਤੇ ਜਾ ਆਉਂਦਾ ਪਹਿਲਾਂ, ਫੇਰ ਵਗ ਜਾਂਦਾ।
ਇਹ ਡੀਸੀ ਲੱਗਿਆ ਹੋਇਆ ਨਾ, ਦੌਰਾ ਦੂਰਾ ਕਰਕੇ ਆਉਂਦਾ ਫਿਰ ਸ਼ਹਿਰ ਦਾ।
ਹੂੰ।
ਚੱਲ ਭੈਣੇ।
ਉਹ ਬੀਬੀ ਲੱਗ ਜੂਗਾ ਡੀਸੀ ਫਿਰ, ਮੈਂ ਕੋਈ ਨਾ, ਹੁਣ ਕਿਉਂ ਚਾਰ ਰਿਸ਼ਤੇਦਾਰਾਂ ਦੇ ਸਾਹਮਣੇ ਬੇਇੱਜ਼ਤੀ ਕਰ।
ਚੱਲ, ਮੇਰੀ ਤਾਂ ਕੋਈ ਗੱਲ ਨੀ, ਚੱਲ ਨਾਲ ਆਇਆ ਅਗਲਾ।
ਉਹੀ ਤਾਂ ਗੱਲ ਹੈ ਵੀ ਇਹ ਤੇਰੇ ਮਾਸੜ ਨੇ ਕਿਹੜਾ ਵਿਚਾਰੇ ਨੇ ਰੋਜ਼ ਰੋਜ਼ ਆਉਣਾ, ਪਤਾ ਨਹੀਂ ਕਿਵੇਂ ਆ ਗਿਆ।
ਹੂੰ।
ਚੱਲ ਕੋਈ ਨਹੀਂ, ਹੁਣ ਮਾਸੜ ਵੀ ਤਾਂ ਯਾਰਾਂ ਦੋਸਤਾਂ ਵਰਗੇ ਹੁੰਦੇ ਆ।
ਆਹੋ, ਫਿਰ ਮਾਸੀ ਇਹਨੂੰ ਵੀ ਕਹਿ ਦੇ ਕੁਛ ਨਾ ਕੁਛ।
ਮਾਸ ਨਹੀਂ ਨਹੀਂ, ਉਹ ਤਾਂ ਹੁਣ ਮੇਰਾ ਪਾਪਾ ਕਹੂਗਾ।
ਹਾਂ, ਆਹੋ, ਪਾਪਾ ਕਹੂਗਾ ਨਾਲੇ ਹੋਰ।
ਹਾਂ, ਉਹ ਹੈਗਾ ਮੈਂ
ਪਾਪੇ ਨੇ ਕਿਹੜਾ ਕੁਛ ਲਿਆਂਦਾ ਖਾਣ ਨੂੰ? ਆ ਪਾਣੀ ਧਰਤਾ ਮੈਂ।
ਲਿਆਂਦਾ ਗਾ, ਗੋਲੀ ਵਾਲੇ ਬੱਤੇ ਅੰਦਰ ਪਏ ਨੇ ਹਜੇ, ਪਹਿਲਾਂ ਪਾਣੀ ਪੀਓ ਫੇਰ ਪਿਆਵਾਂਗੇ।
ਉਹ ਭੈਣੇ ਆਏ ਆ, ਉਹ ਗਰਮ ਤੇ ਠੰਡੇ ਹੋਣੇ ਧਰੇ ਨੇ ਨੇ ਨਵੇਂ ਫਰਿੱਜ 'ਚ, ਕਹਿੰਦਾ ਠੰਡੇ ਹੋ ਜਾਂਦੇ ਫਿਰ ਪਿਆਉਂਗਾ।
ਹਾਂ, ਉਹ ਉੱਪਰਲੇ ਰੱਖ ਲੈ।
ਠੀਕ।
ਹੂੰ।
ਹੂੰ, ਚੱਲ ਤੂੰ ਵਧੀਆ ਕਰਿਆ ਤੂੰ ਆ ਗਿਆ। ਅੱਜ ਛੁੱਟੀ ਲਈ ਤੀ ਫਿਰ ਸਕੂਲੋਂ ਕਿ ਛੁੱਟੀ ਅੱਜ ਦੀ? ਅੱਛਾ, ਛੁੱਟੀ ਲਈ ਤੀ। ਮੈਂ ਤਾਂ ਅੱਗੇ ਉਡੀਕਣ ਲੱਗ ਰਹੀ ਆ ਵੀ ਹੁਣ ਵੀ ਆਈ, ਹੁਣ ਵੀ ਆਈ। ਤੈਨੂੰ ਕਿੰਨੇ ਵਾਰੀ ਕਿਹਾ ਤੂੰ ਮੇਰੇ ਲਵੀ ਰਹਿ ਜਾ।
ਫਿਰ ਤੁਹਾਨੂੰ ਪਤਾ ਪੜ੍ਹਾਈ ਦਾ ਅੱਜ ਕੱਲ ਭੈਣੇ।
ਚੱਲ ਉਰੇ ਲਾ ਲਾਂਗੇ ਸਕੂਲ, ਉਰੇ ਕਿਹੜਾ ਸਕੂਲ ਨਹੀਂ ਹੈਗੇ ਹੈ। ਦੇਖ ਲੈ ਵਿਚਾਰੇ।
ਚੱਲ ਗਾਹਾਂ ਨੂੰ ਲਾ ਲਿਓ।
ਹਾਂ, ਹੋਰ।
ਹਮ, ਗਾਹਾਂ ਨੂੰ ਲੱਗ ਜੂ।
ਆ ਆ ਜਾਓ ਜੀ ਸਰਦਾਰ ਸਾਹਿਬ, ਬੈਠੋ। ਕਿ- ਕਿੱਧਰ ਕੋਲੇ ਕੱਸਿਆ ਆ?
ਉਹ ਨਹੀਂ, ਮੈਂ ਤਾਂ ਇੱਧਰ ਚਾਚੀ ਕੇ ਬਾਗੇ ਡੈਡੀ।
ਚਾਚੀ ਕੀ ਕਰਨ ਗਿਆ ਅੱਜ?
ਉਹ ਰੱਖੜੀ ਅੱਜ ਆ, ਉਹ ਤਾਂ ਕਰਕੇ ਮੈਂ ਕਿਹਾ ਵੀ ਭਾਈ ਮੈਂ ਦੱਸ ਕੇ ਹੱਥ ਨੇ ਬਣਾਉਂਗਾ ਮਾਂ।
ਲੈ ਦੇਖ ਲੈ ਵੇ, ਘੱਟੋ ਘੱਟ ਕੋਈ ਦਿਨ ਤਾਂ ਦੇਖ ਲਿਆ ਕਰ ਤੇ ਤਿਉਹਾਰ ਦੇਖ ਲਿਆ ਕਰ। ਸਿਆਣਿਆਂ ਸੱਪਾਂ ਲਈ ਵੀ ਤਾਂ ਸਾਰਾ ਦਿਨ ਫਿਰਦੀਆਂ ਨੇ ਉਹ, ਚੱਕ ਕੇ ਮੂੰਹ ਬਾਕਿਆ ਚਾਚੀ ਕੇ ਨਾ ਉਹਨਾਂ ਦਾ ਰੱਖੜੀ ਬਣਾਉਂਦਾ ਜ਼ਿਆਦੇ ਚਾਅ ਹੈ। ਆਹ ਦੇਖ ਲੈ, ਮਾਸੀ ਦੀ ਕੁੜੀ ਤਾਂ ਤੇਰੀ ਆਈ ਬੈਠੀ ਹੈਗੀ।
ਉਹ ਫਿਰ ਕੋਈ ਨਹੀਂ, ਮੇਰੇ ਚਾਚੇ ਦੀਆਂ ਕੁੜੀਆਂ ਨੇ, ਕਿੱਡੀ ਕੁ ਗੱਲ ਹੈ ਜੇ ਜਾਇਆ। ਮੰਮੀ ਤੂੰ ਤਾਂ ਹੋਰ ਹੀ ਗੱਲਾਂ ਲੱਗ ਜਾਂਦੀਆਂ ਕਰਨ।
ਓਏ ਸ਼ਰੀਕ ਤਾਂ ਸ਼ਰੀਕ ਹੁੰਦੇ ਨੇ, ਸ਼ਰੀਕ ਕਦੇ ਆਪਦੇ ਨਹੀਂ ਹੁੰਦੇ ਹੈਗੇ, ਸਮਝ ਗਿਆ?
ਲਾਣੇਦਾਰਾ, ਤੂੰ ਨਾ ਇਹ ਗੱਲ ਕਿਹਾ ਕਰ ਯਾਰ, ਤੇਰੇ ਤਾਂ ਭਾਈ ਦੀਆਂ ਕੁੜੀਆਂ ਨੇ ਯਾਰ, ਜਿਹੋ ਜਿਹਾ ਮੈਂ ਤੈਨੂੰ ਉਹੋ ਜਿਹੀਆਂ ਉਹ।
ਮੇਰੀ ਗੱਲ ਸੁਣ ਵੇ, ਜੇ ਇਹਦੇ ਭਾਈ ਦੀਆਂ ਕੁੜੀਆਂ ਨੇ, ਇਹ ਕੁੜੀ ਵੀ ਮੇਰੀ ਭੈਣ ਦੀ ਹੈ, ਇਹ ਕੋਈ ਬਗਾਨੀ ਨਹੀਂ ਹੈਗੀ।
ਦੇਖ ਮਾਂ, ਰਾਜੀ ਰਹਿ ਗੁੱਸੇ ਰਹਿ, ਇਹ ਵੀ ਮੇਰੀ ਭੈਣ ਹੈ, ਉਹ ਵੀ ਮੇਰੀਆਂ ਭੈਣਾਂ ਨੇ, ਪਰ ਪਹਿਲਾ ਹੱਕ ਉਹਨਾਂ ਦਾ। ਮੈਂ ਰੱਖੜੀ ਪਹਿਲਾਂ ਉਹਨਾਂ ਤੋਂ ਬਣਾਉਂਗਾ, ਫੇਰ ਇਹਦੇ ਤੋਂ ਬਣਾਉਂਗਾ।
ਕੀ ਗੱਲ ਭੈਣ, ਆਹ ਬੇਇੱਜ਼ਤੀ ਵਾਸਤੇ ਬੁਲਾਇਆ ਸੀ?
ਨਾ ਤੂੰ ਵੀ ਰੋਜ਼ ਕਹਿੰਦੀ ਭੈਣ ਲਵੇ ਜਾਣਾ, ਭੈਣ ਲਵੇ ਜਾਣਾ, ਫੜ ਲਾ ਪੂੰਛ ਇਹਨਾਂ ਦੀ।
ਮੈਂ ਕਾਹਨੂੰ ਆਉਂਦੀ ਸੀ, ਭੈਣ ਕਹਿੰਦੀ ਕੁੜੀ ਨੂੰ ਲਿਆਈ ਤੇਰੀ ਨੂੰ, ਰੱਖੜੀ ਬੰਨ ਜੂਗੀ ਆਪਦੇ ਭਰਾ ਦੇ।
ਨਹੀਂ ਇਹ ਕਿਹੜਾ ਬਣਾਉਣਗੇ ਰੱਖੜਾ? ਮੇਰੇ ਤਾਂ ਪਾਤੀ ਤੋਲੇ ਦੀ, ਜੇ ਤੈਂ ਪਵਾਉਣੇ ਆ ਉਹਦੀ ਭੈਣ ਤੋਂ ਦੇਖ ਲੈ। ਚੱਲ ਕੁੜੀਏ, ਚੱਲ ਚੱਲੀਏ ਆਪਾਂ।
ਉਹ ਗੱਲ ਤਾਂ ਸੁਣ ਲੋ।
ਭੈਣੇ, ਮੇਰੀ ਗੱਲ ਤਾਂ ਸੁਣ ਲੈ।
ਉਹ ਉਹ ਸਾਲੀ।
ਦੇਖੀ ਬਣਿਆ ਸਾਲੀ ਦਾ, ਰੋਕ ਲੈ ਜਾ ਕੇ।
ਮੈਂ ਕੀ ਰੋਕਿਆ ਇਹਨੇ ਕੰਜ ਦੇ ਉਰੇ।
ਨੀ ਭੈਣੇ, ਕੀ ਲੈ ਪੈ ਗਈ ਕਾਲਜੇ ਠੰਡ? ਇਹ ਕੁੱਤਾ ਤਾਂ ਉਹਨੇ ਬਾਪੂ ਤੋਂ ਭਾਲ ਦੇ ਤੇਗੇ ਬੇਇੱਜ਼ਤੀ ਰਾਜੀ ਤੇ ਮੈਂ ਕੀ ਕਰਿਆ?
ਮੈਂ ਕੀ ਕਰਿਆ? ਕਾਰਾ ਤਾਂ ਸਾਰਾ ਇਹਨੇ ਕਰਿਆ ਜਿਹੜਾ ਕਰਨਾ ਸੀਗਾ। ਹੂੰ।
ਤੇ ਤੈਨੂੰ ਸ਼ਰਮ ਨਹੀਂ ਆਈ ਵੇ ਹੈਂ? ਮਗਰੋਂ ਕਹਿ ਲੈਂਦਾ ਜਿਹੜਾ ਕੁਛ ਕਹਿਣਾ ਸੀ, ਮੂੰਹ ਤੇ ਕਹਿਣਾ ਜ਼ਰੂਰੀ ਸੀ।
ਉਹੀ ਤਾਂ ਗੱਲ ਹੈ, ਰਿਸ਼ਤੇਦਾਰ ਵੀ ਨਹੀਂ ਦੇਖਦਾ ਹੈਗਾ ਵੀ ਰਿਸ਼ਤੇਦਾਰ ਬੈਠੇ ਨੇ।
ਮੈਂ ਕਿਹੜਾ ਕੁਛ ਮਾੜਾ ਬੋਲਿਆ ਡੈਡੀ ਯਾਰ?
ਮਾੜਾ।
ਮਾੜਾ ਬੋਲਿਆ, ਮਾੜਾ ਬੋਲਿਆ, ਬਹਿ ਗਿਆ ਹੁਣ ਚਿਮਣੀ ਵਰਗਾ ਕਰਕੇ ਮੂੰਹ। ਤੈਨੂੰ ਬੜਾ ਪਤਾ ਰਿਸ਼ਤੇਦਾਰੀਆਂ ਦਾ ਵੀ ਕਿਵੇਂ ਵਰਤਿਆ ਕਰਦੇ ਨੇ, ਹਨਾ? ਉਹਨਾਂ ਨਾਲ ਹੀ ਵਰਤਦੇ ਹੁਣ, ਜਿਆਦੇ ਹੇਜਲੀਆਂ ਲੱਗਦੀਆਂ ਨੇ ਤੈਨੂੰ, ਜਿਆਦੇ ਹੇਜ ਮਾਰਦਾ ਉਹਨਾਂ ਦਾ, ਹਨਾ?
ਕਾਜਲ, ਐਂ ਕਰ, ਰੱਖੜੀ ਵਾਲੀ ਥਾਲੀ ਲਿਆ, ਵੀਰਾ ਨਾ ਆਉਣ ਵਾਲਾ ਹੈ ਬਸ ਰੱਖੜੀ ਬਣਾਉਣ।
ਹੂੰ ਮੰਮੀ ਨੂੰ ਆਵਾਜ਼ ਮਾਰੀਏ?
ਹਾਂ, ਮੰਮੀ ਨੂੰ ਬੁਲਾ ਲੈ, ਚੱਲ ਉਹ ਲੈ ਆਉਣਗੇ ਥਾਲੀ।
ਮੰਮੀ, ਮੰਮੀ, ਥਾਲੀ ਲੈ ਕੇ ਆਇਆ, ਵੀਰਾ ਆਈ ਜਾਂਦਾ ਰੱਖੜੀ ਬਣਾਉਣ ਵਾਸਤੇ।
ਮੈਂ ਤਾਂ ਸੱਚੀ ਬਹੁਤ ਖੁਸ਼ ਹਾਂ ਅੱਜ।
ਚਲੋ ਵਧੀਆ।
ਦੇਖਦੇ ਹਾਂ ਵੀਰਾ ਫਿਰ ਕਿੰਨਾ ਸ਼ਗਨ ਦਿੰਦਾ ਆਪਾਂ ਨੂੰ।
ਹੋਰ ਮੈਂ ਤਾਂ ਕਿਸੇ ਨੂੰ ਨਹੀਂ ਦੇਣੇ ਆਪਣੇ, ਮੈਂ ਤਾਂ ਸੂਟ ਲੈ ਕੇ ਆਉਣਾ ਸੋਹਣਾ ਜਿਹਾ।
ਮੈਂ ਵੀ, ਇਕੱਠੇ ਚੱਲਾਂਗੇ।
ਮੈਂ ਤਾਂ ਦੇਖਿਆ ਹੋਇਆ, ਨਾਲੇ ਪਸੰਦ ਕੀਤਾ ਮੈਂ ਤਾਂ।
ਆਉਂਦਾ ਤੁਹਾਡਾ ਵੀਰ?
ਹਾਂ ਮੰਮੀ।
ਹਾਂਜੀ ਹਾਂਜੀ, ਆਈ ਜਾਂਦੇ ਆ ਬਸ, ਹੁਣੀ ਆਉਣ ਵਾਲੇ ਆ, ਫੋਨ ਆਇਆ।
ਆ ਗਿਆ ਫੋਨ? ਅੱਛਾ।
ਹਾਂਜੀ।
ਮੇਰੀ ਗੱਲ ਸੁਣ ਵੇ, ਕਿੱਧਰ ਚੱਲਿਆ?
ਮੈਂ ਰੱਖੜੀ ਬਣਾਉਣ ਜਾਂਦਾ
ਕਿਹਦੇ ਲਵੇ?
ਆਪਦੀਆਂ ਭੈਣਾਂ ਤੋਂ, ਹੋਰ ਕਿਹਦੇ ਕੋਲੇ?
ਲੋੜ ਨਹੀਂ ਹੈਗੀ ਉਹਨਾਂ ਦੇ ਜਾਣ ਦੀ।
ਮੈਂ ਤਾਂ ਜਾਊਂਗਾ, ਮੈਂ ਤਾਂ ਆਪਦੀਆਂ ਭੈਣਾਂ ਤੋਂ ਹੀ ਰੱਖੜੀ ਬਣਾਉਂਗਾ।
ਵੇ ਮੇਰੀ ਗੱਲ ਸੁਣ ਲੈ ਤੂੰ।
ਹਾਏ ਦੇਖ ਲੈ, ਜਮਾ ਨਹੀਂ ਸੁਣਦਾ। ਆ ਸੁਣਦੇ ਨਹੀਂ ਆ, ਪਤਾ ਨਹੀਂ ਕਿੱਧਰ ਅੰਦਰ ਵੜ ਕੇ ਬਹਿ ਜਾਂਦਾ ਹੈਗਾ।
ਉਹ ਕੀ ਹੋ ਗਿਆ ਤੈਨੂੰ?
ਬਾਹਰ ਤਾਂ ਦੇਖ ਲੈ ਕਰ ਕੀ ਕੁਛ ਹੋਈ ਜਾਂਦਾ ਹੈ।
ਕੀ ਹੋ ਰਿਹਾ ਹੈਗਾ?
ਉਹ ਦੇਖ ਲੈ, ਉਹਨਾਂ ਦੇ ਰੱਖੜੀ ਬਣਾਉਣ ਗਿਆ।
ਫਿਰ ਮੈਂ ਕੀ ਕਰਾਂ?
ਬੇ ਮੈਂ ਕੀ ਕਰਾਂ? ਕੰਧ 'ਚ ਮਾਰ ਸਿਰ, ਸਿਰ ਪੜਵਾ ਲੈ ਆਪਦਾ, ਹੋਰ ਕੀ ਕਰਾਂ? ਮੇਰੀ ਗੱਲ ਸੁਣ ਲੈ, ਜੇ ਅੱਜ ਮੁੰਡੇ ਨੇ ਉਹਨਾਂ ਤੇ ਕੁੜੀਆਂ ਤੋਂ ਰੱਖੜੀ ਬਣਾ ਲਈ ਨਾ, ਜਾਂ ਤਾਂ ਇੱਥੇ ਮੈਂ ਰਹੂੰ ਜਾਂ ਫਿਰ ਉਹ ਰਹਿਣਗੀਆਂ, ਇੱਕ ਪਾਸਾ ਹੋ ਜਾਊਗਾ ਅੱਜ।
ਉਹ ਚੱਲ ਕੋਈ ਨਾ, ਤੂੰ ਨਾ ਘਬਰਾ, ਹੁਣ ਤਾਂ ਮੈਂ ਦੇਖਦਾ ਉਹਨੂੰ, ਮੈਂ ਬਣਾਉਣਾ ਰੱਖੜੇ।
ਜਾਂ ਬੁਲਾ ਕੇ ਲਿਆਉਂ ਵਾਪਸ।
ਉਹ ਆ ਗਿਆ ਮੇਰਾ ਪੁੱਤ, ਵੀਰਾ ਵੀਰਾ ਕਦੋਂ ਦੀਆਂ ਕਰਦੀਆਂ। ਆ ਜਾ ਪੁੱਤ, ਕਦੋਂ ਦੀਆਂ ਭੈਣਾਂ ਡੀਕੀ ਜਾਂਦੀਆਂ।
ਹੋਰ ਮੈਂ ਵੀ ਆਖਿਆ ਚਾਚੀ ਫਿਰ ਹੁਣ ਮਹਾ ਜਾ ਕੇ ਰੱਖੜੀ ਬਣਾਈ ਆਵਾਂ।
ਹੋਰ ਲੈ ਲੈ ਪੁੱਤ, ਬੰਨ ਦੋ ਵੀਰ ਦੇ ਰੱਖੜੀ।
ਤੇ
ਉਹ ਖੜ ਜਾ ਓਏ, ਤੇਰੇ ਮੈਂ ਬਣਾਉਣਾ ਰੱਖੜੀ ਹੈ, ਤੈਨੂੰ ਅੱਖ ਦੇ ਵੀ ਜਾਣਾ ਨਹੀਂ ਇਹਨਾਂ ਘਰੇ ਹੈ? ਹੈਂ ਹੈਂ ਕਿਉਂ ਆਇਆ ਉਰੇ ਹੈਂ?
ਵੀਰੇ, ਇਹਨੂੰ ਕਿਉਂ ਮਾਰੀ ਜਾਂਦਾ? ਕੋਈ ਨਾ।
ਪਰਾਂ ਹੋਇਆ ਤੂੰ, ਪਰਾਂ ਹੋਇਆ ਤੂੰ, ਚੱਲ ਕਰ ਜਾ।
ਨਾ ਕੀ ਗੱਲ? ਨਾ ਮੈਨੂੰ ਐਂ ਦੱਸ ਵੀ ਜਦੋਂ ਮੈਂ ਤੈਨੂੰ ਕਿਹਾ ਸੀ ਵੀ ਨਾ ਜਾਣ ਨਹੀਂ ਹੈਗੀ।
ਲੈ ਸਾਡਾ ਕੋਈ ਹੱਕ ਨਹੀਂ ਇਹਦੇ ਤੇ?
ਨਾ ਕੀ ਹੱਕ ਹੈ ਤੇਰਾ?
ਮੇਰਾ ਵੀ ਪੁੱਤ ਹੈਗਾ ਇਹ।
ਬਣੀ ਐ ਪੁੱਤ ਦੀ, ਕਹਾ ਤੈਨੂੰ ਰੱਬ ਨੇ ਦਿੱਤਾ ਹੈ, ਪੁੱਤ ਤਾਂ ਇਹ ਮੇਰਾ ਹੈਗਾ, ਘਰ ਪੱਟਤਾ ਸਾਡਾ ਤੁਸੀਂ ਨੇ। ਨਾ ਕੀ ਗੱਲ ਨਹੀਂ, ਤੁਹਾਨੂੰ ਜ਼ਿਆਦਾ ਸ਼ੌਂਕ ਆ ਰੱਖੜੀ ਬੰਨਣ ਦਾ ਹੈ?
ਤਾਈ, ਤਾਈ ਫਿਰ ਕੀ ਹੋ ਗਿਆ ਜੇ ਰੱਖੜੀ ਬੰਨ ਦਾਂਗੇ?
ਮੇਰੀ ਗੱਲ ਸੁਣ ਲੈ, ਜੇ ਐਦੂ ਮੁੜ ਕੇ ਨਾ ਨਾਂ ਵੀ ਲੈ ਲਾ, ਆਪਦੇ ਆਪ ਨੂੰ ਸੋਚ ਲਿਓ। ਆਪਦੇ ਤਾਂ ਤੁਹਾਡੇ ਨਹੀਂ ਰੰਗ ਭਾਗ ਲੱਗੇ, ਸਾਡਾ ਘਰ ਵੀ ਉਜਾੜਤਾ ਤੁਸੀਂ ਨੇ।
ਲੈ ਭੈਣੇ, ਤੂੰ ਮਿਹਣੇ ਦਿੰਨੀ ਐ, ਫੇਰ ਕੀ ਹੋ ਗਿਆ ਜੇ ਇਹਨਾਂ ਨੂੰ ਵੀਰ ਨਹੀਂ ਰੱਬ ਨੇ ਦਿੱਤਾ ਤੇ ਤੁਹਾਨੂੰ ਪੁੱਤ ਦੇਤਾ? ਜੇ ਰੱਖੜੀ ਬੰਨ ਦੇਣਗੇ ਫੇਰ ਕਿੱਡੀ ਗੱਲ ਐ?
ਨਾ ਵੀਰ ਸਾਡੇ ਵਾਲੇ ਵੀ ਦੀ ਫਿਰ ਤੁਹਾਨੂੰ ਹੋਰ ਮੁੰਡਾ ਤੇ ਆਇਆ ਨਹੀਂ ਕੋਈ?
ਨਹੀਂ ਰੱਖ।
ਵੀਰੇ, ਤੂੰ ਵੀ ਇਹਦੇ ਨਾਲ ਰਲ ਗਿਆ, ਭੈਣ ਤਾਂ ਪਹਿਲਾਂ ਲੜਦੀ ਸੀਗੀ, ਤੂੰ ਵੀ ਹੁਣ ਮੂਹਰੇ ਹੋ ਗਿਆ।
ਹਾਂ ਹਾਂ, ਤੂੰ ਆ ਗਈ, ਦੇਖ ਲੈ, ਤੂੰ ਤਾਂ ਜਮੀ ਨਹੀਂ ਲੜਦੀ। ਨਹੀਂ ਤੂੰ ਤਾਂ ਸਾਡੀ ਜੜਾਂ 'ਚ ਦਾਤੀਆਂ ਫੇਰ ਕੇ ਦਾਤੀਆਂ ਪੱਟ ਕੇ ਰਾਜੀਆਂ ਸਾਡਾ ਘਰ ਜਾਣ ਤੇ। ਆਹ ਦੇਖ ਲੈ ਕਿਵੇਂ ਬੈਠੀ ਹੁਣ ਮਾਸੂਮ ਜਿਹਾ ਚਿਹਰਾ ਬਣਾ ਕੇ। ਡੈਣ ਇਹ ਡੈਣ, ਸਾਰੇ ਟੱਬਰ ਨੂੰ ਖਾਊਗੀ ਇਹ।
ਉਹੀ ਤਾਂ ਗੱਲ ਆ, ਮੈਨੂੰ ਮੁਸ਼ਕਿਲ ਆ।
ਤੁਹਾਨੂੰ ਕਿਹਾ ਸੀ ਪੁੱਤ, ਤੁਸੀਂ ਮੇਰੀ ਇੱਕ ਨਹੀਂ ਸੁਣੀਗੀ, ਅੱਜ ਸੌ ਸੌ ਕੁਛ ਸੁਣਨਾ ਪੈ ਗਿਆ। ਆ ਜਾ, ਜਦੋਂ ਰੱਬ ਹੀ ਵੈਰੀ ਬਣ ਗਿਆ, ਸਾਡਾ ਰੱਬ ਵੈਰੀ ਬਣ ਗਿਆ, ਅਸੀਂ ਤੈਨੂੰ ਕੀ ਕਹੀਏ?
ਨਹੀਂ ਤੈਂ ਤਾਂ ਅੱਜ ਸੁਣਨੀਆਂ ਨੇ, ਤੈਂ ਤਾਂ ਨਹੀਂ ਤੇਰਾ ਤਾਂ ਰੱਬ ਵੈਰੀ ਬਣਿਆ, ਤੁਸੀਂ ਸਾਡੀਆਂ ਵੈਰੀ ਬਣ ਗਈਆਂ। ਤਿੰਨੇ ਮਾਵਾਂ ਧੀਆਂ ਇੱਕੋ ਜਿਹੀਆਂ ਨਕੰਮੀਆਂ।
ਬਸ ਪੁੱਤ, ਨਾ ਮਨ ਖਰਾਬ ਕਰ, ਬਸ ਆ ਜਾਓ, ਆ ਜਾ ਪੁੱਤ, ਬਹਿ ਜਾ। ਲੈ ਕਮਲੀ, ਕਿਉਂ ਰੋਈ ਜਾਂਦੀ ਹੈ ਪੁੱਤ, ਕੀ ਹੋ ਗਿਆ? ਸਾਡਾ ਤਾਂ ਰੱਬ ਹੀ ਵੈਰੀ ਬਣ ਗਿਆ, ਅਸੀਂ ਕਿਸੇ ਨੂੰ ਕੀ ਦੋਸ਼ ਦਈਏ?
ਕੋਈ ਨਾ ਬੇਬੇ, ਰੋ ਨਾ ਤੂੰ।
ਜੇ ਰੱਬ ਨੇ ਵੈਰੀ ਬਣਿਆ ਤਾਂ ਸ਼ਰੀਕਾਂ ਦੀਆਂ ਗੱਲਾਂ ਸੁਣਨੀਆਂ ਪਈਆਂ।
ਮੰਮੀ, ਮੈਂ ਸੱਚੀ ਨਹੀਂ ਸੀ ਸੋਚਿਆ ਵੀ ਇਹ ਸਭ ਕੁਝ ਹੋਊਗਾ। ਮੈਨੂੰ ਤਾਂ ਸੱਚੀ ਸੀ ਵੀ ਬ-
ਜੇ ਅੱਜ ਤੁਹਾਡਾ ਪਿਓ ਜਿਉਂਦਾ ਹੁੰਦਾ ਤਾਂ ਇਹ ਗੱਲਾਂ ਕਰ ਜਾਂਦੇ ਇਹ? ਅੱਜ ਤੁਹਾਡਾ ਪਿਓ ਹੈ ਨਹੀਂ ਤਾਂ ਇਹ ਸ਼ਰੀਕ ਮਿਹਣੇ ਮਾਰ ਗਏ।
ਅਸੀਂ ਤਾਂ ਕੁਝ ਜ਼ਿਆਦਾ ਵੀ ਨਹੀਂ ਮੰਗਿਆ ਸੀ, ਬਸ ਇੱਕ ਰੱਖੜੀ ਹੀ ਬੰਨਣਾ ਚਾਹੁੰਦੇ ਸੀ।
ਹੋਰ ਪੁੱਤ, ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਇਹ ਵੀ ਬਾਈ ਵੀ ਇਹਦੇ ਨਾਲ ਰਲ ਜੂਗਾ। ਬਾਈ ਨੇ ਤਾਂ ਕਦੇ ਊਂ ਹੀ ਨਹੀਂ ਐ ਕਿਹਾ ਸੀ। ਉਹ ਤਾਂ ਚੱਲ ਤੇਰੀ ਤਾਈ ਤਾਂ ਜਿਵੇਂ ਦੀ ਹੈਗੀ ਸੀ ਹੈਗੀ ਸੀ, ਇਹ ਵੀ ਸੌ ਕੁਛ ਬੋਲ ਗਿਆ। ਲੈ ਮੁੰਡੇ ਦੇ ਥੱਪੜ ਮਾਰ ਗਿਆ। ਜਵਾਕ ਮਸਾਂ ਆਇਆ ਸੀ, ਮੈਂ ਤਾਂ ਇਹਨੂੰ ਹੀ ਆਪਦਾ ਜਵਾਕ ਸਮਝੀ ਬੈਠੀ ਸੀ।
ਮੰਮੀ,
ਕੋਈ ਨਾ ਬੇਬੇ, ਦੁਖੀ ਨਾ ਹੋ।
ਅੱਛਾ ਇੱਕ ਗੱਲ ਤਾਂ ਸਮਝ ਆ ਗਈ ਕਿ ਆਪਣਾ ਸਗਾ ਹੀ ਆਪਣਾ ਹੁੰਦਾ, ਹੋਰ ਕੋਈ ਨਹੀਂ ਆਪਦਾ ਹੁੰਦਾ। ਜੇ ਅੱਜ ਮੇਰਾ ਭਰਾ ਹੁੰਦਾ।
ਕਾਹਨੂੰ ਪੁੱਤ, ਚਾਚੇ ਤਾਇਆਂ ਦੇ ਪੁੱਤ ਕਦੇ ਨਹੀਂ ਆਪਦੇ ਭਾਈ ਬਣਦੇ ਹੁੰਦੇ, ਇਹ ਤਾਂ ਆਪਦੇ ਜੰਮੇ ਨਾਲ ਦੇ ਖੜਦੇ ਆ ਆਪਦੇ। ਬਸ ਪੁੱਤ ਬਸ, ਮੇਰੀਆਂ ਤਾਂ ਤੁਸੀਂ ਪੁੱਤ ਹੋ, ਤੁਸੀਂ ਆ ਧੀਆਂ, ਤੁਸੀਂ ਪੁੱਤ, ਸਾਰਾ ਕੁਝ ਤੁਸੀਂ ਹੋ। ਮੈਨੂੰ ਕਿਸੇ ਪੁੱਤ ਦੀ ਲੋੜ ਨਹੀਂ। ਮੈਂ ਤਾਂ ਅੱਜ ਦੇਖ ਲਿਆ।
ਤਾਇਆ, ਤਾਈ, ਤਾਇਆ, ਆਪਣਾ ਪ੍ਰਭ ਸਪਰੇਅ ਪੀ ਗਿਆ।
ਉਹ ਕੀ ਹੋ ਗਿਆ? ਹੈਂ?
ਸਪਰੇਅ ਪੀ ਗਿਆ?
ਨੀ ਤਾਈ, ਤਾਈ, ਕੀ ਹੋ ਗਿਆ?
ਕੀ ਹੋ ਗਿਆ?
ਅੱਛਾ ਤਾਈ, ਕੀ ਹੋ ਗਿਆ? ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ। ਨਹੀਂ ਸੋਡਾ ਬੇੜਾ ਬਹਿ ਗਿਆ ਦੋਨੇ ਭੈਣਾਂ ਦਾ, ਤੀਜੀ ਬਹਿ ਗਿਆ ਤੇਰੀ ਮਾਂ ਦਾ ਬੇੜਾ। ਜੇ ਮੇਰੇ ਪੁੱਤ ਨੂੰ ਕੁਝ ਹੋ ਗਿਆ ਨਾ, ਤੁਸੀਂ ਹਿਸਾਬ ਲਾ ਲਿਓ ਤੁਹਾਡੇ ਨਾਲ ਕੀ ਬਣੂ। ਨਾ ਪੁੱਤੀਆ, ਤੁਹਾਨੂੰ ਵਿਚਾਲੋਂ ਪਾੜ ਦੂੰ ਮੈਂ ਫੜ ਕੇ, ਦੇਖ ਲਿਓ ਫਿਰ।
ਨੀ ਭੈਣੇ, ਗੱਲ ਤਾਂ ਦੱਸ ਦੇ, ਕੀ ਹੋ ਗਈ?
ਅੱਛਾ, ਹਲੇ ਤੈਨੂੰ ਗੱਲ ਦਾ ਨਹੀਂ ਪਤਾ। ਨਹੀਂ ਮੇਰੇ ਪੁੱਤ ਨੇ ਸਪਰੇਅ ਪੀ ਲਈ, ਉਹ ਵੀ ਤੇਰੀਆਂ ਧੀਆਂ ਕਰਕੇ।
ਕਹਿੰਦਾ ਕਹਿਣ ਸਿਆਣੇ ਗੱਲ ਸੱਚੀ ਇੱਕ, ਮਾਪੇ ਕਰਨ ਤਾਂ ਬੱਚੇ ਭਰਦੇ, ਦਾਦੀ ਜਾਏ ਸ਼ਰੀਕ ਹੋ ਗਏ, ਮਾਰੇ ਗਏ ਨੇ ਸਾਡੇ ਵਰਗੇ। ਰੱਬ ਤੋਂ ਸ਼ਿਕਵਾ ਵੱਡਾ ਇੱਕ, ਕੈਸੇ ਪਰਿਵਾਰ ਚ ਘੱਲਿਆ ਮੈਂ, ਭੈਣਾਂ ਮੇਰੀਆਂ ਤਿੰਨ ਸੀ ਪਰ ਗੁੱਟ ਸੁੰਨਾ ਲੈ ਕੇ ਚੱਲਿਆ ਮੈਂ।